ਇਸ ਤਰ੍ਹਾਂ ਸਰ ਟੇਢਾ ਸੀਗਾ ਮੈਂ। ਹਾਂਜੀ, ਇਦੋਂ ਵੀ ਜ਼ਿਆਦਾ ਸੀਗਾ, ਡਾਂਗ ਨਾਲ ਤੁਰਦਾ ਸੀਗਾ ਮੈਂ।
ਮਤਲਬ ਤੁਸੀਂ ਵਿੰਗੇ ਹੋ ਕੇ ਆਏ ਸੀ ਇੱਥੇ, ਸਿੱਧੇ ਕਰਤਾ ਇਹਨਾਂ ਨੇ।
ਬਿਲਕੁਲ ਜੀ, ਬਿਲਕੁਲ ਸਰ।
ਐਸਿਡ ਸਰ ਇਸ ਤਰ੍ਹਾਂ ਸੀ, ਇਸ ਤਰ੍ਹਾਂ ਸੀ, ਬਿਲਕੁਲ ਟੇਢੇ ਸੀ ਸਰ।
ਮਤਲਬ ਬਿਲਕੁਲ ਟੇਢੇ ਸੀ।
ਆਹ ਚੀਜ਼ ਬਾਹਰ ਨਿਕਲੀ ਵੀ ਸੀ ਸਾਰੀ। ਹੁਣ ਫਿਰ ਵੀ ਥੋੜ੍ਹਾ ਜਿਹਾ ਕਾਫੀ ਹੱਦ ਤੱਕ ਥੋੜ੍ਹਾ ਫਰਕ ਹੈ, 50-60% ਤੱਕ ਫਰਕ ਹੈ ਸਰ।
ਕਾਫੀ ਹੱਦ ਤੱਕ ਫਰਕ ਹੈ ਹੁਣ ਤੇ।
ਹਾਂਜੀ ਸਰ।
ਡਾਕਟਰ ਸਾਹਿਬ ਕਹਿੰਦੇ ਨੇ ਜੀ ਵਿੰਗੇ ਲੋਕ ਆਉਂਦੇ ਨੇ ਤੇ ਸਿੱਧੇ ਹੋ ਕੇ ਜਾਂਦੇ ਨੇ, ਉਹ ਗੱਲ ਠੀਕ ਹੈ?
ਹਾਂਜੀ ਸਰ, ਹੈਗੀ ਇਸ ਤਰ੍ਹਾਂ ਗੱਲ ਠੀਕ ਹੈ। ਇੱਕ ਪੇਸ਼ੈਂਟ ਮੇਰੇ ਤੋਂ ਪਹਿਲੇ ਵੀ ਆਇਆ ਪਹਿਲੇ, ਸ਼ਾਇਦ ਉਹ ਵੀ ਮੇਰੇ ਨਾਲ ਹੀ ਆਇਆ ਸੀ। ਐਕਚੁਅਲੀ ਬਹੁਤ ਵਧੀਆ ਤਰੀਕੇ ਨਾਲ ਸੈੱਟ ਹੋ ਕੇ ਗਿਆ।
ਜਿਨ੍ਹਾਂ ਦੇ ਗੋਡੇ ਖਰਾਬ ਨੇ ਜਾਂ ਟੇਢੇ ਹੋ ਗਏ ਨੇ, ਟੇਢੇ ਗੋਡੇ ਅਸੀਂ ਉਹ ਸਿੱਧੇ ਕਰਦੇ ਹਾਂ। ਰੀੜ੍ਹ ਦੀਆਂ ਹੱਡੀਆਂ ਤੁਹਾਡੇ ਸਾਹਮਣੇ ਇੱਥੇ ਸਿੱਧੀਆਂ ਹੋ ਰਹੀਆਂ ਨੇ।
ਠੀਕ ਹੈ।
ਨਹੀਂ ਤਾਂ ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ।
ਜਿਹੜੀਆਂ ਵਿੰਗੀਆਂ ਟੇਢੀਆਂ ਹੋ ਗਈਆਂ।
ਅਦਰਵਾਈਜ਼ ਇਹਨਾਂ ਦਾ ਕੋਈ ਹੱਲ ਨਹੀਂ ਹੈ। ਮੇਰੀ ਬੇਨਤੀ ਇਹੀ ਹੱਥ ਜੋੜ ਕੇ ਸਾਰਿਆਂ ਨੂੰ ਵੀ ਇੱਕ ਵਾਰੀ ਮੈਨੂੰ ਜ਼ਰੂਰ ਕੰਟੈਕਟ ਕਰੋ।
ਠੀਕ ਹੈ।
ਜੇ ਤੁਹਾਨੂੰ ਆਪਰੇਟ ਦੱਸਿਆ ਜਾਂ ਜ਼ਿਆਦਾ ਪ੍ਰੋਬਲਮ ਹੋ ਰਹੀ ਹੈ ਤੇ ਆਪਰੇਟ ਤੋਂ ਪਹਿਲਾਂ ਇੱਕ ਵਾਰੀ ਮੇਰੇ ਨਾਲ ਕੰਟੈਕਟ ਕਰੋ।
ਠੀਕ ਹੈ। ਜੀ।
ਹੋ ਸਕਦਾ ਮਹਾਰਾਜ ਕਿਰਪਾ ਕਰ ਦੇਣ ਤੇ ਉਮੀਦ ਵਿਸ਼ਵਾਸ ਵੀ ਪੂਰਾ ਹੈ ਕਿ ਮਹਾਰਾਜ ਕਿਰਪਾ ਕਰਨਗੇ।
ਜੀ ਜੀ।
ਪਰਮਾਤਮਾ ਵੱਲੋਂ ਬਹੁਤ ਜ਼ਿਆਦਾ ਇਹਨਾਂ ਦਾ ਸਹਿਯੋਗ ਮਿਲਿਆ ਕਿ ਮੈਂ ਅੱਜ ਆਪਣੀ ਲਾਈਫ ਨੂੰ ਸਟੇਬਲ ਸਮਝਦੀ ਹਾਂ। ਮੈਂ ਇਹ ਸੋਚਿਆ ਸੀਗਾ ਵੀ ਇਸ ਤੋਂ ਆਹ ਲਾਸਟ ਆ ਮੇਰਾ, ਵਾਹਿਗੁਰੂ ਨੇ ਮੈਨੂੰ ਜੇ ਠੀਕ ਕਰਤਾ ਤੇ ਠੀਕ, ਨਹੀਂ ਤੂੰ ਆਪਣੇ ਕੋਲ ਹੀ ਬੁਲਾ ਲਾ।
ਅੱਛਾ, ਇੰਨੇ ਜ਼ਿਆਦਾ ਪਰੇਸ਼ਾਨ ਸੀ?
ਹਾਂਜੀ, ਮਾਰਗਦਰਸ਼ਕ ਹੈ ਮੇਰੇ ਲਈ ਤਾਂ ਇਹ।
ਜੀ।
ਹਾਂਜੀ।
ਸੋ ਤੁਸੀਂ ਦੇਖੋ, ਇਹਨਾਂ ਦਾ ਕਹਿਣਾ ਸੀ
ਹਾਂ, ਪਹਿਲਾਂ ਆਏ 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 ਨਹੀਂ ਮੁੜਦੀਆਂ, ਪੂਰੀਆਂ ਮੁੜਦੀਆਂ ਉਂਗਲਾਂ।
ਇੰਨਾ ਜ਼ਿਆਦਾ ਫਰਕ ਪੈ ਗਿਆ ਇੱਕ ਵਾਰ 'ਚ ਹੀ।
ਹਾਂ, ਅੱਜ ਦੂਜੀ ਵਾਰੀ ਹੋਇਆ ਅੱਜ।
ਅੱਜ ਦੂਸਰੀ ਵਾਰ ਹੋਈ।
ਹਾਂ, PGI 16 32 Bombay ਜਿੰਨੇ ਹਸਪਤਾਲ 'ਚ ਗਏ ਆ ਸਾਰਿਆਂ ਨੇ ਵੀ ਲਾਸਟ ਕਰਦਾ ਆਪਰੇਸ਼ਨ, ਔਰ ਕੁਛ ਨਹੀਂ ਹੈਗਾ ਰੀੜ੍ਹ ਦੀ ਹੱਡੀ ਦਾ।
ਕੀ ਹੋਇਆ ਕੀ ਸੀ ਜੀ?
ਮੈਂ ਚੰਡੀਗੜ੍ਹ ਬੱਸ ਚਲਾਉਂਦਾ ਸੀ ਸਿਟੀ ਵਿੱਚ, ਡਰਾਈਵਰ, ਬਾਈਕ ਡਰਾਈਵਰ, ਉੱਪਰ ਸਾਫ਼ ਕਰਨ ਗਿਆ, ਉੱਥੇ ਗਿਰ ਗਿਆ ਸੀ, ਉਹ ਥੱਲੇ ਵੱਜਾ ਲੱਗ ਬਾਈਕ ਉਹਦੀ।
ਅੱਛਾ, ਮਤਲਬ ਤੁਹਾਡੇ 'ਚ ਇੰਪਰੂਵਮੈਂਟ ਹੈ
ਹਾਂ, ਦੋ 'ਚ ਹੋਇਆ ਵਾ।
ਦੋ 'ਚ?
ਹਾਂ, ਤਾਂ ਹੀ ਆਇਆ, ਨਹੀਂ ਆਉਣਾ ਨਹੀਂ ਸੀ।
ਜੀ।
ਜੇ ਤੁਸੀਂ ਪਹਿਲੀ ਵਾਰ ਆਉਂਗੇ, ਜੇ ਤੁਹਾਨੂੰ ਪਹਿਲੀ ਸਿਟਿੰਗ 'ਚ 19-20 ਦਾ ਫਰਕ ਪੈਂਦਾ ਤਾਂ ਹੀ ਮੈਂ ਦੁਬਾਰਾ ਬੁਲਾਉਂਗਾ, ਅਦਰਵਾਈਜ਼ ਨਹੀਂ।
ਹਾਂਜੀ, ਠੀਕ।
It means ਕਿ ਮੇਰੇ ਡਾਇਗਨੋਸ ਤੋਂ ਬਾਹਰ ਹੈ। ਡਾਇਗਨੋਸ ਕਰ ਸਕੇ ਹਜੇ ਤੱਕ ਤਾਂ ਹੋਇਆ ਨਹੀਂ ਕਦੇ।
ਇਸ ਤਰ੍ਹਾਂ ਦਾ ਹੋਇਆ ਤਾਂ ਨਹੀਂ ਅੱਜ ਤੱਕ? ਇਹ ਦੇਖੋ, ਇਹ ਰੀੜ੍ਹ ਦੀ ਹੱਡੀ ਦਾ ਅਸੀਂ ਕਹਿ ਲਈਏ ਇੱਕ ਤਰ੍ਹਾਂ ਐਸ ਬਣ ਚੁੱਕਿਆ ਸੀ। ਇਹ ਸਾਡੇ ਵੀਰ ਜਿਹੜੇ ਇੱਥੇ ਪਏ ਨੇ,
ਵਾਸ਼ਰੂਮ ਤੱਕ ਵੀ ਮਤਲਬ ਰਿੜ੍ਹ ਕੇ ਕੂਹਣੀਆਂ ਤੇ ਜਾਂਦਾ ਰਿਹਾ ਵਾਂ ਜੀ।
ਕੂਹਣੀਆਂ ਪਾਨੇ
ਹਾਂਜੀ, ਕੂਹਣੀਆਂ ਤੇ ਰਿੜ੍ਹ ਕੇ ਗਿਆ ਜੀ ਮੈਂ। ਤੇ ਮੇਰੇ ਦਰਦ ਇੰਨਾ ਜ਼ਿਆਦਾ ਭਿਆਨਕ ਦਰਦ ਸੀਗਾ ਜਿਹੜਾ ਮਤਲਬ ਕਹਿ ਸਕਦੇ ਵੀ ਹਾਥੀ ਨੂੰ ਵੀ ਸੱਟ ਲਵੇ ਇਨਸਾਨ ਤਾਂ ਕੋਈ ਚੀਜ਼ ਨਹੀਂ ਉਹਦੇ ਮੂਹਰੇ। ਹਾਂ, ਮੈਂ ਤੜਫਦਾ ਸੀਗਾ ਬਹੁਤ ਜ਼ਿਆਦਾ। ਪਹਿਲੇ ਟਰੀਟਮੈਂਟ ਦੇ ਵਿੱਚ ਡਾਕਟਰ ਸਾਹਿਬ ਨੇ ਮੈਨੂੰ ਮਤਲਬ ਸਿੱਧਾ ਕੀਤਾ।
ਇਸ ਬੱਚੇ ਦਾ ਤੁਸੀਂ ਐਕਸਰੇ ਦੇਖਿਆ ਹੀ ਹੈ, ਤੁਹਾਨੂੰ ਹੁਣੇ ਦੂਸਰਾ ਵੀ ਦਿਖਾਵਾਂਗੇ ਜਿਹਦੇ ਵਿੱਚ ਕਿੰਨਾ ਸਿੱਧਾਪਨ ਆ ਗਿਆ। ਆਹ ਸਿੱਧਾਪਨ ਦੇਖ ਸਕਦੇ।
ਗੋਡਾ ਸੀ ਮੇਰਾ ਦੁਖਦਾ।
ਸੀ, ਹੁਣ ਤਾਂ ਨਹੀਂ ਦੁਖਦਾ?
ਹਾਂਜੀ, ਹੁਣ ਨਹੀਂ ਦੁਖਦਾ। ਮੋਟਰਸਾਈਕਲ ਤੇ ਚੜ੍ਹਨ ਲੱਗੀ ਤਾਂ ਪਟਾਕਾ ਜ਼ੋਰ ਨਾਲ ਵੱਜ ਗਿਆ ਸੀ।
ਇੱਥੇ ਆ ਕੇ ਤੀਜੀ ਵਾਰ ਆਏ ਆ, ਹੁਣ ਠੀਕ ਹੈ।
ਕੀ ਪ੍ਰੋਬਲਮ ਲੈ ਕੇ ਆਏ ਹੋ?
ਸਪਾਈਨ ਦੀ ਸੀ।
ਸੀ ਹੁਣ ਨਹੀਂ ਹੈ ਜੀ?
ਫਰਕ ਪੈ ਗਿਆ ਅੱਗੇ ਨਾਲੋਂ। ਗੋਡੇ ਦਰਦ ਕਰਦੇ ਕਰਦੇ ਸੀ।
ਕਰਦੇ ਨੇ? ਅੱਛਾ, ਕਰਦੇ ਸੀ, ਹੁਣ ਨਹੀਂ ਕਰਦੇ।
ਨਹੀਂ, ਹੁਣ ਨਹੀਂ, ਹੁਣ ਠੀਕ ਨੇ।
ਹੁਣ ਕੀ ਹੋ ਗਿਆ ਜੀ?
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਇੱਕ ਵਾਰ ਮੁੜ ਤੋਂ ਸਾਡੀ ਟੀਮ ਹੈਗੀ ਹੈ ਜਿਹੜੀ Haqeeqat TV Punjabi ਦੀ, ਉਹ ਪਹੁੰਚੀ ਹੈ ਸਪਾਈਨ ਐਂਡ ਕਲੀਨਿਕ ਦੇ ਵਿੱਚ, ਜਿੱਥੇ ਡਾਕਟਰ ਗੁਰਮੀਤ ਸਿੰਘ ਨਾਮਧਾਰੀ ਬਹੁਤ ਸਾਰੇ ਇਸ ਤਰ੍ਹਾਂ ਦੇ ਪੇਸ਼ੈਂਟਾਂ ਦਾ ਇਲਾਜ ਕਰਦੇ ਨੇ ਜੋ ਸਾਰੇ ਪਾਸੇ ਤੋਂ ਨਿਰਾਸ਼ ਹੋ ਕੇ ਆ ਜਾਂਦੇ ਨੇ। ਖਾਸ ਕਰਕੇ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਦੇਖੋ, ਇਹ ਰੀੜ੍ਹ ਦੀ ਹੱਡੀ ਦਾ ਅਸੀਂ ਕਹਿ ਲਈਏ ਇੱਕ ਤਰ੍ਹਾਂ ਐਸ ਬਣ ਚੁੱਕਿਆ ਸੀ। ਇਹ ਸਾਡੇ ਵੀਰ ਜਿਹੜੇ ਇੱਥੇ ਪਏ ਨੇ ਤੇ ਹੁਣ ਡਾਕਟਰ ਸਾਹਿਬ ਐਸ ਦਾ ਸੀ ਬਣਾਉਣ ਲੱਗੇ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Haqeeqat TV Punjabi ਤੇ। ਤੁਹਾਡੇ ਕੋਲ ਜ਼ਿਆਦਾਤਰ ਐਸ ਬਣੇ ਆਉਂਦੇ ਨੇ ਤੇ ਤੁਸੀਂ ਸੀ ਕਿਵੇਂ ਬਣਾ ਦਿੰਦੇ ਹੋ?
ਨਹੀਂ, ਐਸ ਐਲ ਬੜੇ ਕੁਝ ਬਣੇ ਹੁੰਦੇ ਨੇ, ਗੱਲ ਸੀ ਦੀ ਨਹੀਂ ਹੈ, ਉਹ ਇੱਕ ਸ਼ੇਪ ਹੈ, ਉਹਨੂੰ ਸਿੱਧਾ ਕਰਨ ਵਾਸਤੇ ਸਾਨੂੰ ਉਹਨੂੰ ਰਿਵਰਸਲ ਕਰਨੀ ਪੈਂਦੀ ਹੈ।
ਅੱਛਾ ਜੀ, ਠੀਕ ਹੈ,
ਹੁਣ ਆਪਾਂ ਕੋਈ ਵੀ ਨਾਮ ਦੇ ਲਈਏ ਹਾਸੇ 'ਚ, ਉਹ ਗੱਲ ਵੱਖਰੀ ਹੈ।
ਠੀਕ ਹੈ,
ਤੇ ਹੁਣ ਇਸ ਬੱਚੇ ਦਾ ਤੁਸੀਂ ਐਕਸਰੇ ਦੇਖਿਆ ਹੀ ਹੈ, ਤੁਹਾਨੂੰ ਹੁਣੇ ਦੂਸਰਾ ਵੀ ਦਿਖਾਵਾਂਗੇ ਜਿਹਦੇ ਵਿੱਚ ਕਿੰਨਾ ਸਿੱਧਾਪਨ ਆ ਗਿਆ।
ਠੀਕ ਹੈ,
8 ਜੁਲਾਈ 2025 ਨੂੰ ਇਹਦਾ ਐਕਸਰੇ ਹੋਇਆ ਸੀ ਪਹਿਲਾਂ, ਤੇ 4 ਦਿਨ ਪਹਿਲਾਂ ਇਹਦਾ ਦੂਸਰਾ ਕਰਾਇਆ, MRI ਜਦ ਕਰਾਈ ਹੈ, ਉਹ 'ਚ ਵੀ ਆਇਆ ਤੇ ਉਹ 'ਚ ਕਾਫੀ ਸਿੱਧਾਪਨ ਆ ਗਿਆ।
ਠੀਕ ਹੈ, ਠੀਕ ਹੈ।
ਤੁਹਾਨੂੰ ਹੁਣੇ ਦਿਖਾਉਂਦੇ ਹਾਂ ਪਹਿਲਾਂ।
ਨਹੀਂ, ਹੁਣ ਕੀ ਕਰਨ ਲੱਗੇ ਸੀ ਤੁਸੀਂ?
ਹੁਣ ਮੈਂ ਥੋੜ੍ਹਾ ਇਹਨੂੰ ਰਿਵਰਸਲ ਕਰ ਰਿਹਾ, ਉਹਦੀ ਜਿਹੜਾ ਐਸ ਬਣਿਆ ਉਹਦੀ ਰਿਵਰਸਲ ਕਰ ਰਿਹਾ, ਸੀ ਕਹਿ ਲਓ।
ਐਸ ਦੀ ਸੀ ਬਣਾ ਰਹੇ ਹੋ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਤੁਸੀਂ ਦੇਖੋ, ਡਾਕਟਰ ਗੁਰਮੀਤ ਸਿੰਘ ਰਾਮਧਾਰੀ ਜੀ ਹੈਗੇ ਨੇ ਇੱਥੇ। ਇਹ ਕਿਸੇ ਤਰ੍ਹਾਂ ਦਾ ਕੋਈ ਪੇਨ ਕਿਲਰ ਨਹੀਂ ਦਿੰਦੇ, ਕਿਸੇ ਤਰ੍ਹਾਂ ਦਾ ਕੋਈ ਇੰਜੈਕਸ਼ਨ ਨਹੀਂ ਦਿੰਦੇ ਔਰ ਆਪਣੀ ਤਕਨੀਕ ਹੈਗੀ ਹੈ ਇਹਨਾਂ ਦੀ, ਰੀੜ੍ਹ ਦੀ ਹੱਡੀ ਜਿਹ 'ਚ ਵਿੰਗ ਵੱਲ ਪੈ ਚੁੱਕਿਆ ਹੋਵੇ, ਆਪਰੇਸ਼ਨ ਕਹਿ ਦਿੱਤਾ ਹੋਵੇ ਡਾਕਟਰਾਂ ਨੇ ਔਰ ਕਹਿ ਤਾ ਹੋਵੇ ਕਿ ਆਪਰੇਸ਼ਨ ਤੋਂ ਬਗੈਰ ਇਸ ਚੀਜ਼ ਦਾ ਕੋਈ ਹੱਲ ਹੀ ਨਹੀਂ ਹੈ, ਜਿਨ੍ਹਾਂ ਨੂੰ ਪ੍ਰੋਬਲਮ ਹੈ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਵਾਂਗੇ, ਜੋ ਇਹਨਾਂ ਦੇ ਨਾਲ ਆਏ ਨੇ ਉਹ ਵੀ ਤੁਹਾਨੂੰ ਅਸੀਂ ਦਿਖਾਵਾਂਗੇ। ਤਸਵੀਰਾਂ ਤੁਹਾਨੂੰ ਇਸ ਵੇਲੇ ਦਿਖਾ ਰਿਹਾ ਸਪਾਈਨ ਐਂਡ ਕਲੀਨਿਕ ਦੀਆਂ। ਵੀਰ ਜੀ ਨਾਲ ਗੱਲਬਾਤ ਕਰਦੇ ਆ, ਪਹਿਲਾਂ ਉਹਨਾਂ ਦੇ ਮਾਮਾ ਜੀ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਮਾਮਾ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਜਸਵੀਰ ਸਿੰਘ ਜੀ।
ਉਹ ਕੀ ਪ੍ਰੋਬਲਮ ਹੋਈ ਸੀ ਭਾਂਜੇ ਨੂੰ ਤੁਹਾਡੇ ਨੂੰ?
ਇਹਨਾਂ ਨੇ ਥੋੜ੍ਹਾ ਜਿਹਾ weight ਚੱਕ ਲਿਆ ਸੀਗਾ, ਜਿਹਦੇ ਕਾਰਨ ਇਹਨਾਂ, ਹਾਂਜੀ, weight ਚੱਕਣ ਕਾਰਨ ਇਹਨਾਂ ਦੀ ਜਿਹੜੀ ਡੈਕਸ ਸੀਗੀ ਉਹ ਟੇਢੀ ਹੋ ਗਈ ਆ ਰੀੜ੍ਹ ਦੀ ਹੱਡੀ।
ਥੋੜਾ ਜਿਹਾ weight ਚੱਕ ਲਿਆ ਸੀ। ਅੱਛਾ, ਜਿਸ ਤਰੀਕੇ ਨਾਲ ਆ ਹੋਇਆ ਹੋਇਆ ਹੈ ਜੀ।
ਹਾਂਜੀ, ਇਹ ਵਿੰਗੀ ਹੋ ਗਈ। ਫਿਰ ਜਦ ਮੰਨ ਲਓ ਡਾਕਟਰ ਸਾਹਿਬ ਕੋਲੇ ਆਏ ਆ, ਉਸ ਤੋਂ ਟਾਈਮ ਤੋਂ ਕਾਫੀ ਫਰਕ ਪੈਣਾ ਸ਼ੁਰੂ ਹੋ ਗਿਆ ਜੀ।
ਕੀ ਪ੍ਰੋਬਲਮ ਕੀ ਹੋਣੀ ਸ਼ੁਰੂ ਹੋਈ ਸੀ?
ਇਹਨਾਂ ਤੋਂ ਬਸ ਇੱਦਾਂ ਬੈਠਾ ਨਹੀਂ ਸੀ ਜਾਂਦਾ, ਲੈਟਰਿਨ ਬਾਥਰੂਮ ਜਾਣਾ ਬਹੁਤ ਔਖਾ ਸੀਗਾ ਅਤੇ ਨਾ ਹੀ ਲੰਮੇ ਪਿਆ ਜਾਂਦਾ ਸੀਗਾ, ਯਾਨੀ ਕਿ ਬਹੁਤ ਜ਼ਿਆਦਾ ਦਿੱਕਤ ਸੀਗੀ ਇਹਨਾਂ ਨੂੰ।
ਅੱਛਾ ਜੀ ਜੀ, ਚਲੋ ਅਸੀਂ ਇਹਨਾਂ ਦੇ ਭਾਂਜੇ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਖੜੇ ਹੋ ਸਕਦੇ ਹੋ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਰ।
ਖੜੇ ਹੋ ਕੇ ਦਿਖਾਓ ਜ਼ਰਾ। ਤੁਸੀਂ ਇਹ ਦੇਖੋ, ਕੀ ਨਾਂ ਹੈ ਤੁਹਾਡਾ?
ਗੁਰਵਿੰਦਰ ਸਿੰਘ ਜੀ।
ਅੱਛਾ ਗੁਰਵਿੰਦਰ, ਕੀ ਹੋਇਆ ਸੀ ਭਰਾ?
ਸਰ ਮੈਂ weight ਚੱਕ ਲਿਆ ਸੀ ਜ਼ਿਆਦਾ ਅਤੇ ਉਹਦੇ ਨਾਲ ਮੇਰੀ ਜਿਹੜੀ ਰੀੜ੍ਹ ਦੀ ਹੱਡੀ ਸੀ ਉਹ ਟੇਢੀ ਹੋ ਗਈ ਸੀਗੀ ਅਤੇ ਮੈਂ ਬਹੁਤ ਜ਼ਿਆਦਾ ਔਖਾ ਸੀ, ਮਤਲਬ ਮੈਂ ਵਾਸ਼ਰੂਮ ਤੱਕ ਵੀ ਮਤਲਬ ਰਿੜ ਕੇ ਕੂਹਣੀਆਂ 'ਤੇ ਜਾਂਦਾ ਰਿਹਾ ਵਾਂ ਜੀ।
ਅੱਛਾ ਠੀਕ ਹੈ।
ਅਤੇ ਫਿਰ ਹਾਂਜੀ, ਕੂਹਣੀਆਂ 'ਤੇ ਰਿੜ ਕੇ ਗਿਆ ਜੀ ਮੈਂ।
ਕੂਹਣੀਆਂ ਪਾਨੇ?
ਇੰਨੀ ਮਤਲਬ ਪ੍ਰੋਬਲਮ ਆ ਗਈ ਸੀ ਤੇ ਮੇਰੇ ਦਰਦ ਇੰਨਾ ਜ਼ਿਆਦਾ ਭਿਆਨਕ ਦਰਦ ਸੀਗਾ ਜਿਹੜਾ ਮਤਲਬ ਕਹਿ ਸਕਦੇ ਵੀ ਹਾਥੀ ਨੂੰ ਵੀ ਸੱਟ ਲਵੇ ਇਨਸਾਨ ਤਾਂ ਕੋਈ ਚੀਜ਼ ਨਹੀਂ ਉਹਦੇ ਮੂਹਰੇ। ਹਾਂ, ਮੈਂ ਤੜਫਦਾ ਸੀਗਾ ਬਹੁਤ ਜ਼ਿਆਦਾ।
ਮਤਲਬ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਜਿਹੜਾ ਦਰਦ ਤੁਹਾਡੇ ਇੰਨਾ ਜ਼ਿਆਦਾ ਹੁੰਦਾ ਸੀ, ਜੇ ਉਹ ਹਾਥੀ ਦੇ ਦਰਦ ਹੁੰਦਾ ਹੋਵੇ ਤਾਂ ਹਾਥੀ ਗਿਰ ਜੇ।
ਸੈੱਟ ਲੂਗਾ ਜੀ ਹਾਥੀ ਨੂੰ ਬਿਲਕੁਲ। ਜੋ ਮੈਂ ਝੱਲਿਆ ਵਾ, ਇੰਨਾ ਜ਼ਿਆਦਾ ਹੀ ਪ੍ਰੋਬਲਮ ਸੀ ਮੈਨੂੰ। ਤੇ ਘਰ ਦੇ ਸੁੱਤੇ ਪਏ ਹੁੰਦੇ ਸੀ ਤੇ ਮੈਂ ਤੜਫਦਾ ਸੀਗਾ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਸੀ ਹੁੰਦਾ ਵੀ ਮੇਰੇ ਨਾਲ ਕੀ ਹੋ ਰਿਹਾ।
ਦੱਸਦੇ ਵੀ ਨਹੀਂ ਨਾ।
ਹਾਂਜੀ, ਤੇ ਇੱਕ ਮੈਂ ਡਾਕਟਰਾਂ ਦੇ ਕੋਲ ਬਹੁਤ ਜ਼ਿਆਦਾ ਭਟਕਿਆ ਵਾਂ, ਮੈਨੂੰ ਇਸ ਟਰੀਟਮੈਂਟ ਬਾਰੇ ਮੈਨੂੰ ਵੀ ਨਹੀਂ ਸੀ ਪਤਾ ਗਾ।
ਠੀਕ ਹੈ।
ਤੇ ਫਿਰ ਹੌਲੀ ਹੌਲੀ ਜਿਵੇਂ ਪਰਮਾਤਮਾ ਨੇ ਮਿਹਰ ਕੀਤੀ, ਡਾਕਟਰ ਸਾਹਿਬ ਦੀ ਵੀਡੀਓ ਮੇਰੇ ਕੋਲ ਸਾਹਮਣੇ ਆਈ, ਫਿਰ ਮੈਂ ਇਹਨਾਂ ਵਾਹਿਗੁਰੂ ਨੇ ਭੇਜਤੀ ਜੀ, ਬਸ ਪਰਮਾਤਮਾ ਦੀ ਮਿਹਰ ਹੋ ਗਈ।
ਆਪਣੇ ਆਪ ਹੀ ਆ ਗਈ।
ਹਾਂਜੀ, ਤੇ ਫਿਰ ਮੈਂ ਇਹਨਾਂ ਨਾਲ ਕੰਟੈਕਟ ਕੀਤਾ, ਇਹਨਾਂ ਨੇ ਮੈਨੂੰ ਇੱਥੇ ਸੱਦਿਆ। ਤੇ ਪਹਿਲੇ ਟਰੀਟਮੈਂਟ ਦੇ ਵਿੱਚ ਹੀ ਮੈਂ ਮਤਲਬ ਜਿਵੇਂ ਇੱਦਾਂ ਟੇਢਾ ਸੀ, ਇਸ ਤਰ੍ਹਾਂ ਸਾ ਟੇਢਾ ਸੀਗਾ ਮੈਂ।
ਕਿਵੇਂ ਟੇਢੇ ਸੀ? ਅੱਛਾ
ਹਾਂਜੀ, ਇਦੋਂ ਵੀ ਜ਼ਿਆਦਾ ਸੀਗਾ, ਡਾਂਗ ਨਾਲ ਤੁਰਦਾ ਸੀਗਾ ਮੈਂ।
ਅੱਛਾ
ਹਾਂਜੀ, MRI ਦੀ ਗੋਲੀ ਖਾ ਕੇ ਮੈਂ ਮਤਲਬ ਥੋੜ੍ਹਾ ਜਿਹਾ ਕੀ ਕਹਿਣਾ, ਫਿਰ ਮੇਰਾ ਦਰਦ ਹੋਣ ਲੱਗ ਜਾਂਦਾ ਸੀਗਾ।
ਅੱਛਾ
ਪਹਿਲੇ ਟਰੀਟਮੈਂਟ ਦੇ ਵਿੱਚ ਡਾਕਟਰ ਸਾਹਿਬ ਨੇ ਮੈਨੂੰ ਮਤਲਬ ਸਿੱਧਾ ਕੀਤਾ ਵਾ।
ਅੱਛਾ,
ਹਾਂਜੀ, ਜਦੋਂ ਮੈਂ ਸਿੱਧਾ ਹੁੰਦਾ ਸੀ, ਇੱਦਾਂ ਖੜ੍ਹਦਾ ਸੀ ਤੇ ਮੇਰੇ ਇੱਥੇ ਚੁਭਕ ਬਹੁਤ ਜ਼ਿਆਦਾ ਪੈਂਦੀ ਸੀ, ਉਹ ਚੁਭਕ ਮੇਰੇ ਪਹਿਲੇ ਟਰੀਟਮੈਂਟ 'ਚ ਨਹੀਂ ਪਈਗੀ।
ਠੀਕ ਹੈ। ਮਤਲਬ ਤੁਸੀਂ ਵਿੰਗੇ ਹੋ ਕੇ ਆਏ ਸੀ, ਇੱਥੇ ਸਿੱਧੇ ਕਰਤਾ ਇਹਨਾਂ ਨੇ।
ਬਿਲਕੁਲ ਜੀ, ਬਿਲਕੁਲ ਸਰ, ਬਿਲਕੁਲ।
ਜੀ ਜੀ। ਅੱਛਾ ਡਾਕਟਰ ਸਾਹਿਬ, ਕਿਹੜਾ ਐਕਸਰਾ ਹੈਗਾ ਜਿਹੜਾ ਤੁਸੀਂ ਇਹਨਾਂ ਦਾ ਦਿਖਾ ਰਹੇ ਹੋ? ਇਹ ਪੁਰਾਣਾ ਐਕਸਰਾ ਹੈ?
ਇਹ ਪੁਰਾਣਾ ਐਕਸਰੇ ਜੀ 8 ਜੁਲਾਈ 2025 ਦਾ।
ਠੀਕ ਹੈ।
ਇਹ 'ਚ ਦੇਖੋ ਟੇਢਾਪਨ ਤੁਸੀਂ ਦੇਖ ਸਕਦੇ ਹੋ, ਹਾਂ ਕਿੰਨਾ ਮਤਲਬ ਬਿਲਕੁਲ ਆ ਜਿਹੜਾ ਪੈਲਵਿਕ ਹੈ ਇਹ ਬਿਲਕੁਲ ਲੈਫਟ ਸਾਈਡ ਤੇ ਬਾਹਰ ਆਇਆ ਹੋਇਆ ਤੇ ਆਹ ਵੀ ਕਰਵ ਖਤਮ ਹੋ ਗਿਆ ਇਹਦਾ, ਐ ਬਿਲਕੁਲ ਸਟ੍ਰੇਟ ਹੋ ਗਈ ਹੈ, ਸਟ੍ਰੇਟ ਜਿਹੜੀ ਰੀੜ੍ਹ ਦੀ ਹੱਡੀ ਹੈ।
ਐਸ ਬਣੀ ਹੋਈ ਹੈ ਜੀ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹੁਣ ਆਪਾਂ ਇੱਥੇ ਦੇਖੀਏ ਤੇ ਇਹ ਆਪਣੀ ਹੋਈ ਹੈ ਜੀ 28 ਜੁਲਾਈ। 28 ਜੁਲਾਈ ਨੂੰ ਇਹਦਾ ਸਿੱਧਾਪਨ ਦੇਖ ਸਕਦੇ ਹੋ ਤੁਸੀਂ,
ਕੀ ਬਾਤ ਹੈ।
ਆਹ ਸਿੱਧਾਪਨ ਦੇਖ ਸਕਦੇ ਹੋ।
ਕਿੰਨੀਆਂ ਸਿਟਿੰਗਾਂ ਹੋਈਆਂ ਨੇ ਜੀ ਇਹਨਾਂ ਦੀਆਂ?
ਇਹ ਮੇਰੇ ਕੋਲ ਤੀਸਰੀ ਸਿਟਿੰਗ
ਕਿੰਨੀ?
ਚੌਥੀ ਸੈਟਿੰਗ ਆਹ, ਚੌਥੀ ਸੈਟ।
ਚੌਥੀ ਸਿਟਿੰਗ, ਮਤਲਬ ਸਿਟਿੰਗ ਵੀ ਹੈ, ਸੈਟਿੰਗ ਵੀ ਹੈ।
ਹਾਂਜੀ, ਚੌਥੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਜੀ ਜੀ ਜੀ,
ਹਾਂਜੀ, ਇਹ ਤਿੰਨ ਤੋਂ ਬਾਅਦ ਮਤਲਬ ਤਿੰਨ 'ਚ ਸਿੱਧਾ ਹੋ ਗਿਆ ਪੂਰਾ ਕਾਫੀ।
ਠੀਕ ਹੈ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ ਇੱਥੇ ਹੈ, ਕਿਹੜੇ ਲੋਕਾਂ ਨੂੰ ਤੁਸੀਂ ਇੱਥੇ ਬੁਲਾਉਂਦੇ ਹੋ? ਸਾਨੂੰ ਹੁਣ ਇਹ ਵੀ ਦੱਸ ਦਿਓ। ਹਮੇਸ਼ਾ ਦੀ ਤਰ੍ਹਾਂ ਲੋਕ ਕਹਿੰਦੇ ਨੇ ਅਸੀਂ ਵਿੰਗੇ ਹੋਏ ਆਉਣੇ, ਟੇਢੇ। ਇੱਕ ਮਿੰਟ ਇੱਧਰ ਆ ਕੇ ਤੁਸੀਂ ਸਾਡੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਦੱਸੋਗੇ ਤੁਸੀਂ ਕਿਹੜੀ ਹਾਲਤ ਦੇ ਵਿੱਚ ਆਏ ਸੀ, ਤਾਂ ਕਿ ਜਿਵੇਂ ਤੁਹਾਡਾ ਟ੍ਰੀਟਮੈਂਟ ਇਲਾਜ ਹੋਇਆ, ਜਿਹੜੇ ਤੁਹਾਡੇ ਵਰਗੇ ਇਸ ਵੇਲੇ ਪਰੇਸ਼ਾਨ ਨੇ ਉਹ ਵੀਡੀਓ ਦੇਖ ਕੇ ਕੁਛ ਨਾ ਕੁਛ ਸਬਕ ਜ਼ਰੂਰ ਲੈਣ। ਕਿਸ ਤਰੀਕੇ, ਕੀ ਹਾਲਤ 'ਚ, ਕਿਹੜੀ ਹਾਲਤ 'ਚ ਸੀ ਤੁਸੀਂ?
ਹਾਲਤ ਤਾਂ ਮੇਰੀ ਜੀ ਮੈਂ ਪਹਿਲਾਂ ਹੀ ਜਿਵੇਂ ਕਿਹਾ ਵੀ ਬਹੁਤ ਜ਼ਿਆਦਾ ਮਾੜੀ ਸੀ।
ਜੀ, ਤੁਰਦੇ ਕਿਵੇਂ ਹੁੰਦੇ ਸੀ?
ਤੁਰਦੇ ਤਾਂ ਮੈਂ ਜੀ ਵਾਸ਼ਰੂਮ ਤੱਕ ਵੀ ਜਿਵੇਂ ਦੱਸਿਆ ਵੀ ਕੂਹਣੀਆਂ 'ਤੇ ਰਿੜ੍ਹ ਕੇ ਮੈਂ ਜਾਂਦਾ ਰਿਹਾ ਵਾਂ।
ਠੀਕ ਹੈ, ਠੀਕ ਹੈ।
ਹਾਂਜੀ, ਤੇ ਫਿਰ ਪਹਿਲੀ ਸੈਟਿੰਗ ਦੇ ਵਿੱਚ ਮੈਨੂੰ ਫਰਕ ਪਿਆ ਜੀ।
ਨਹੀਂ, ਜਿਹੜਾ ਤੁਹਾਡਾ ਵਿੰਗਾ ਸਿੱਧੇ ਹੋ ਕੇ ਆਏ ਸੀ, ਇੱਥੇ ਸਿੱਧੇ ਕਰਤੇ?
ਹਾਂਜੀ ਬਿਲਕੁਲ ਜੀ, ਤੁਹਾਡੇ ਸਾਹਮਣੇ ਖੜਾ ਵਾਂ ਮੈਂ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ।
ਹਾਂਜੀ।
ਸੋ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਇਸ ਵੇਲੇ ਦਿਖਾ ਰਹੇ ਹਾਂ, ਹੋਰ ਵੀ ਬਹੁਤ ਸਾਰੇ ਲੋਕ ਹੈਗੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਸੁਖਜੀਤ ਕੌਰ, jalandhar ਤੋਂ ਆਏ ਹਾਂ।
ਕਿੱਥੋਂ ਆਏ ਹੋ? jalandhar ਤੋਂ ਆਏ। ਕੀ ਪ੍ਰੋਬਲਮ ਲੈ ਕੇ ਆਏ ਹੋ ਸੁਖਜੀਤ ਜੀ?
ਮੇਰੇ ਗੋਡੇ ਦੀ ਪ੍ਰੋਬਲਮ ਸੀ, ਮੈਂ ਬਾਥਰੂਮ 'ਚ ਡਿੱਗ ਪਈ ਸਾਂ।
ਅੱਛਾ ਜੀ,
ਹਾਂ, ਤੇ ਗੋਡੇ ਮੈਨੂੰ ਬਹੁਤ ਜ਼ਿਆਦਾ ਦਰਦ ਸੀ, ਨਾ ਮੇਰੇ ਕੋਲ ਬੈਠਿਆ ਜਾਂਦਾ ਸੀ, ਨਾ ਉੱਠਿਆ ਜਾਂਦਾ ਸੀ।
ਠੀਕ ਹੈ।
ਤੇ ਇਹਨਾਂ ਕੋ ਆਈ ਮੈਂ ਪਹਿਲੀ ਵਾਰੀ ਆਉਣ ਨਾਲ ਹੀ ਮੇਰੇ 50% ਫਰਕ ਪੈ ਗਿਆ ਸੀ।
ਇਸ ਤਰ੍ਹਾਂ ਦੇ ਇਹਨਾਂ ਨੇ ਕੀ ਕੀਤਾ?
ਇਹਨਾਂ ਨੇ ਮਤਲਬ ਗੋਡੇ ਦੀ ਐਕਸਰਸਾਈਜ਼ ਹੀ ਕੀਤੀ ਸੀ।
ਅੱਛਾ, ਕਿੰਨੇ ਟਾਈਮ ਤੁਸੀਂ ਪਹਿਲਾਂ ਤੰਗ ਰਹੇ ਹੋ ਗੋਡੇ ਤੋਂ?
ਹਾਂ, ਗੋਡੇ ਤੋਂ ਮੈਂ ਕੋਈ 1.5 ਮਹੀਨਾ ਬਹੁਤ ਜ਼ਿਆਦਾ ਤੰਗ ਰਹੀ ਸਾਂ।
ਨਹੀਂ, ਦਵਾਈਆਂ ਦਵਾਈਆਂ ਕਿਸੇ ਡਾਕਟਰ ਡਾਕਟਰ ਨੂੰ ਨਹੀਂ ਦਿਖਾਇਆ?
ਦਿਖਾਈਆਂ, ਐਕਸਰੇ ਵੀ ਕਰਵਾਏ ਸੀ ਤੇ ਜਿੰਨੀ ਚਿਰ ਮਤਲਬ ਅਸਰ ਰਹਿੰਦਾ ਸੀ ਗੋਲੀ ਦਾ, ਉਨੀ ਦੇਰ ਫਰਕ ਸੀ ਤੇ ਮੁੜ ਕੇ ਫੇਰ ਉਹ ਪੇਨ ਜਿਹੜੀ ਸੀ ਉਹ ਸਟਾਰਟ ਹੋ ਜਾਂਦੀ।
ਠੀਕ ਹੈ।
ਮਤਲਬ ਗੋਡਾ ਮੇਰਾ ਨਾ ਇੱਧਰ ਨੂੰ ਹੁੰਦਾ ਸੀ ਨਾ ਇੱਧਰ ਨੂੰ ਕਰਨੀ ਸਾ, ਦਰਦ ਬਹੁਤ ਜ਼ਿਆਦਾ ਹੁੰਦੀ ਸੀ।
ਅੱਛਾ,
ਤੇ ਪਹਿਲੀ ਵਾਰ ਆਉਣ ਨਾਲ ਹੀ ਮੈਂ ਮਤਲਬ ਪਹਿਲੀ ਰਾਤ ਸੁੱਖ ਦੀ ਸੌਂ ਸਕੀ ਹਾਂ, ਨਹੀਂ ਤਾਂ ਮੈਂ ਰਾਤ ਸੌਂ ਵੀ ਨਹੀਂ ਸਕਦੀ ਮੇਰੇ।
ਮਤਲਬ 1.5 ਮਹੀਨੇ ਤੋਂ ਤੁਹਾਨੂੰ ਨੀਂਦ ਵੀ ਨਹੀਂ ਸੀ ਆ ਰਹੀ।
ਨਹੀਂ ਨਹੀਂ, ਇੰਨੀ ਜ਼ਿਆਦਾ ਇਹਦੀ ਪੇਨ ਹੁੰਦੀ ਸੀ, ਮਤਲਬ ਦਿਨੇ ਤੁਰ ਲੈਂਦੀ ਸਾਂ, ਤੁਰ।
ਡਾਕਟਰ ਕੀ ਕਹਿੰਦੇ ਸੀ ਜੋ ਡਾਕਟਰ ਨੂੰ ਦਿਖਾਇਆ ਹੋਣਾ ਤੁਸੀਂ?
ਉਹ ਆਂਦੇ ਸੀ ਇਹਦੀ ਗਰੀਸ ਕਮ ਹੋਈ ਆ ਤੇ ਉਹਦੇ ਕਰਕੇ ਹੋ ਗਿਆ ਏ।
ਅੱਛਾ, ਵੀ ਆਪਰੇਸ਼ਨ ਕਰਾ ਲਓ।
ਹਾਂ, ਆਪਰੇਸ਼ਨ ਕਹਿੰਦੇ ਸੀ।
ਆਪਰੇਸ਼ਨ ਕਹਿੰਦੇ ਸੀ?
ਤੇ ਇਸ ਕਰਕੇ ਇਹ ਮੈਂ ਇਹਨਾਂ ਦੀ ਵੀਡੀਓ ਵੇਖੀ, ਵੀਡੀਓ ਵੀ ਬਾਹਰੋਂ ਮੈਨੂੰ ਆਈ ਹੈ ਆਸਟ੍ਰੇਲੀਆ ਚੋਂ।
ਅੱਛਾ,
ਮਾਸੜ ਜੀ ਮੇਰੇ ਬਾਹਰ ਰਹਿੰਦੇ, ਉਹਨਾਂ ਨੇ ਪਾਈ ਸੀ ਤੇ ਉਹ ਦੇਖ ਕੇ ਫੇਰ ਮੈਂ ਆਈ ਹਾਂ ਇੱਥੇ।
ਠੀਕ ਹੈ
ਤੇ ਇਹ ਆ ਵੀ ਪਹਿਲੀ ਵਾਰ ਨਾਲ ਹੀ ਮੈਨੂੰ ਫਰਕ ਪੈ ਗਿਆ ਸੀ ਵੈਸੇ।
ਜੀ। ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਆਪਣਾ ਤਜਰਬਾ ਸਾਂਝਾ ਕਰਨ ਵਾਸਤੇ।
ਹਾਂ।
ਸਾਡੇ ਨਾਲ ਇੱਕ ਹੋਰ ਮਾਂ ਜੀ ਨਾਲ ਵੀ ਅਸੀਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਵੀਰ ਜੀ। ਮੇਰਾ ਨਾਮ ਜਿੰਦਰਪਾਲ ਕੌਰ, ਬਰਨਾਲਾ ਤੋਂ ਜੀ।
ਅੱਛਾ, ਕਿੱਥੋਂ ਆਏ ਹੋ? ਬਰਨਾਲੇ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ ਮਾਂ ਜੀ?
ਸਰ, ਮੇਰੇ ਨਾ ਲੱਤ ਬਾਹਾਂ ਗੋਡੇ ਬਹੁਤ ਜ਼ਿਆਦਾ ਦਰਦ ਕਰਦੇ ਸੀ ਅਤੇ ਉਸ ਤੋਂ ਬਾਅਦ ਹੁਣ ਮੇਰੀ ਇੱਕ ਰਾਈਟ ਸਾਈਡ ਦੇ ਵਿੱਚ ਉੱਪਰ ਬੈਕ ਦੇ ਵਿੱਚ ਵੀ ਪੇਨ ਹੋਣ ਲੱਗ ਗਈ ਸੀ।
ਅੱਛਾ ਜੀ,
ਅਤੇ ਉਸ ਤੋਂ ਬਾਅਦ ਮੈਂ ਡਾਕਟਰ ਸਾਹਿਬ ਦੀ ਵੀਡੀਓ ਦੇਖੀ ਅਤੇ ਮੈਨੂੰ ਥੋੜ੍ਹਾ ਉਹਦੇ ਵਿੱਚ ਕਾਫੀ ਵਧੀਆ ਲੱਗਿਆ ਅਤੇ ਫਿਰ ਮੈਂ ਡਾਕਟਰ ਸਾਹਿਬ ਕੋਲ ਪਹੁੰਚੀ।
ਠੀਕ ਹੈ।
ਮੈਂ 11/7/2025 ਨੂੰ ਇਹਨਾਂ ਕੋਲ ਪਹਿਲ ਫਸਟ ਵਿਜ਼ਿਟ 'ਤੇ ਆਈ ਸੀ।
11/7 ਨੂੰ, ਠੀਕ ਹੈ,
ਹਾਂਜੀ। ਅਤੇ ਉਸ ਤੋਂ ਬਾਅਦ ਮੈਨੂੰ ਡਾਕਟਰ ਸਾਹਿਬ ਨੇ ਕਾਫੀ ਜ਼ਿਆਦਾ ਐਕਸਰਸਾਈਜ਼ ਕਰਵਾਈ ਅਤੇ ਐਕਸਰੇ ਵਗੈਰਾ ਦੇਖ ਕੇ ਉਹਨਾਂ ਨੇ ਬਹੁਤ ਜ਼ਿਆਦਾ ਕਿਹਾ ਵੀ ਤੁਹਾਡੀ ਜਿਹੜੀ ਏਜ ਦੇ ਨਾਲ ਹੀ ਤੁਹਾਡੀ ਜਿਹੜੀ ਬੈਕ ਆ, ਬੈਕਬੋਨ ਆ, ਉਹ ਵੀ ਥੋੜ੍ਹੀ ਟੇਢੀ ਹੋ ਰਹੀ ਹੈ।
ਠੀਕ ਹੈ।
ਅਤੇ ਮੈਨੂੰ ਬਹੁਤ ਜ਼ਿਆਦਾ ਮਤਲਬ ਕਿ ਪਹਿਲੇ ਵਿਜ਼ਿਟ 'ਤੇ ਹੀ ਕਾਫੀ ਰਿਲੀਫ ਮਿਲੀ ਆ।
ਅੱਛਾ, ਇਸ ਤੋਂ ਪਹਿਲਾਂ ਕਿਤੇ ਦਿਖਾਇਆ ਤੁਸੀਂ?
ਹਾਂਜੀ, ਮੈਂ ਖੁਦ ਹੀ health ਡਿਪਾਰਟਮੈਂਟ ਦੇ ਵਿੱਚ ਹੋਈ ਹਾਂ।
ਅੱਛਾ, ਤੁਸੀਂ ਖੁਦ health ਡਿਪਾਰਟਮੈਂਟ 'ਚ ਹੋ।
ਹਾਂਜੀ। ਅਤੇ ਥੋੜ੍ਹਾ ਮੈਨੂੰ ਲੱਗਿਆ ਵੀ ਜਿੰਨੀ ਦੇਰ ਆਪਾਂ ਬਚ ਸਕਦੇ ਹਾਂ, ਓਪਰੇਸ਼ਨ ਤਾਂ ਲਾਸਟ ਹੈਗਾ ਹੀ ਹੈਗਾ ਆ।
ਕੋਈ ਦੱਸਿਆ ਸੀ ਤੁਹਾਨੂੰ ਆਪਰੇਸ਼ਨ?
ਉਹ ਇਹ ਕਹਿੰਦੇ ਸੀ ਵੀ ਤੁਹਾਡੀ ਜਿਹੜਾ ਗੈਪ ਆ ਉਹ ਹੋ ਗਿਆ, ਵੀ ਤੁਹਾਡਾ ਆਪਰੇਟ ਹੀ ਹੋਊਗਾ। ਹਾਂਜੀ। ਉਸ ਤੋਂ ਬਾਅਦ ਫਿਰ ਮੈਂ ਆਪਣੇ ਹਸਬੈਂਡ ਨੂੰ ਕਿਹਾ ਵੀ ਨਹੀਂ, ਆਪਾਂ ਇੱਕ ਵਾਰੀ ਡਾਕਟਰ ਸਾਹਿਬ ਨੂੰ ਜ਼ਰੂਰ ਦਿਖਾ ਕੇ ਆਉਣਾ ਆ। ਅਤੇ ਡਾਕਟਰ ਸਾਹਿਬ ਨੇ ਕਾਫੀ ਐਕਸਰਸਾਈਜ਼ਾਂ ਦੱਸੀਆਂ, ਉਹ ਮੈਂ ਰੈਗੂਲਰ ਕਰ ਰਹੀ ਹਾਂ।
ਠੀਕ ਹੈ,
ਅਤੇ ਮੈਨੂੰ ਆਪਣੇ ਆਪ ਨੂੰ ਬਹੁਤ ਜ਼ਿਆਦਾ ਲੱਗਦਾ ਵੀ ਜੇ ਐਕਸਰਸਾਈਜ਼ ਹੀ ਮੇਰੀ ਜ਼ਿੰਦਗੀ ਆ, ਅਤੇ ਮੈਂ ਆਪਣੇ ਆਪ ਨੂੰ ਇੰਨਾ
ਆਦਤ ਪੈ ਗਈ ਹੁਣ 5-4 ਮਹੀਨੇ 6 ਮਹੀਨੇ 'ਚ।
ਅਤੇ ਮੈਂ ਇਹ ਸੋਚਿਆ ਸੀਗਾ ਵੀ ਇਸ ਤੋਂ ਆਹ ਲਾਸਟ ਆ ਮੇਰਾ, ਵਾਹਿਗੁਰੂ ਨੇ ਮੈਨੂੰ ਜੇ ਠੀਕ ਕਰਤਾ ਤਾਂ ਠੀਕ, ਨਹੀਂ ਤੂੰ ਆਪਣੇ ਕੋਲ ਹੀ ਬੁਲਾ ਲਾ।
ਅੱਛਾ, ਇੰਨੇ ਜ਼ਿਆਦਾ ਪਰੇਸ਼ਾਨ ਸੀ?
ਹਾਂਜੀ, ਤੇ ਬਸ ਅੱਜ ਮੈਨੂੰ ਪਰਮਾਤਮਾ ਵੱਲੋਂ ਬਹੁਤ ਜ਼ਿਆਦਾ ਇਹਨਾਂ ਦਾ ਸਹਿਯੋਗ ਮਿਲਿਆ ਕਿ ਮੈਂ ਅੱਜ ਆਪਣੀ ਲਾਈਫ ਨੂੰ ਸਟੇਬਲ ਸਮਝਦੀ ਹਾਂ।
ਨਹੀਂ ਫਿਰ ਆਫਿਸ ਜਾਣ ਆਉਣ 'ਚ ਵੀ ਬੜੀ ਦਿੱਕਤ ਹੋ?
ਨਹੀਂ ਸਰ, ਮੈਂ ਰਿਟਾਇਰ ਹੋ ਗਈ ਸੀ।
ਅੱਛਾ, ਤੁਸੀਂ
ਉਸ ਤੋਂ ਬਾਅਦ ਤਾਂ ਮੈਂ 3-4 ਵਾਰੀ ਬਾਹਰ ਵੀ ਜਾ ਆਈ। ਹਾਂਜੀ, ਉਹ ਫਿਰ ਪ੍ਰੋਬਲਮ ਸੀ ਥੋੜ੍ਹੀ ਥੋੜ੍ਹੀ ਵੱਧਦੀ ਗਈ।
ਨਹੀਂ, ਜਦੋਂ ਇੰਨੀਆਂ ਜ਼ਿਆਦਾ ਇੰਨੀ ਪ੍ਰੋਬਲਮ ਤੁਹਾਨੂੰ ਸੀ, ਉਸ ਵੇਲੇ ਮਨ 'ਚ ਕੀ ਚੱਲਦਾ ਸੀ?
ਹਾਂਜੀ
ਡਾਕਟਰਾਂ ਨੂੰ ਦਿਖਾ ਲਿਆ?
ਨਹੀਂ ਸਰ, ਕਿਉਂਕਿ ਮੈਂ ਆਪਣੇ ਆਪ ਨੂੰ ਇਹ ਸੋਚਦੀ ਸੀਗੀ ਕਿ ਮੈਂ ਕਾਫੀ ਆਪਣੇ ਆਪ ਨੂੰ ਸਟਰੋਂਗ ਸਮਝਦੀ ਸੀਗੀ ਅਤੇ ਮੈਂ ਐਕਸਰਸਾਈਜ਼ ਕਰਦੀ ਰਹੀ ਹਾਂ, ਕਿਉਂਕਿ ਜੋਬ ਵਿੱਚ ਤੁਹਾਨੂੰ ਪਤਾ ਹੀ ਆ ਵੀ ਬੜਾ ਹੀ ਜ਼ਿਆਦਾ ਪ੍ਰੈਸ਼ਰ ਹੁੰਦਾ ਆ।
ਠੀਕ ਹੈ।
ਅਤੇ ਮੇਰੀ ਜੋਬ ਸੀਗੀ 9 ਤੋਂ 5 ਤੱਕ ਅਤੇ ਰੈਗੂਲਰ ਬੈਠੇ ਰਹਿਣਾ ਕੰਮ ਕਰਦੇ ਕਰਦੇ, ਅਤੇ ਮੈਨੂੰ ਇਹ ਸੀਗਾ ਵੀ ਮੈਂ ਠੀਕ ਹੋ, ਇੱਕ ਦਿਨ ਆਊਗਾ ਵੀ ਮੈਂ ਆਪਣੇ ਆਪ ਨੂੰ ਫੀਲ ਕਰੂੰਗੀ।
ਅੱਛਾ ਜੀ।
ਪਤਾ ਨਹੀਂ ਉਹ ਪਰਮਾਤਮਾ ਵੱਲੋਂ ਉਹਨਾਂ ਨੇ ਮੈਨੂੰ ਇੱਕ ਮਾਰਗਦਰਸ਼ਕ ਹੈ ਮੇਰੇ ਲਈ ਤਾਂ ਇਹ।
ਜੀ।
ਹਾਂਜੀ,
ਅੱਛਾ, ਜਿਹੜੇ ਤੁਹਾਡੇ ਵਾਂਗੂ ਸਾਡੀਆਂ ਮਾਵਾਂ ਪਰੇਸ਼ਾਨ ਹੈਗੀਆਂ ਨੇ, ਉਹਨਾਂ ਨੂੰ ਕੀ ਕਹੋਗੇ?
ਪਰ ਮੈਂ ਸਰ ਇੱਕ ਵਾਰ ਜ਼ਰੂਰ ਇਹ ਕਹੂੰਗੀ ਵੀ ਡਾਕਟਰ ਕੋਲ ਜ਼ਰੂਰ ਹਰ ਹਾਲਤ ਪਹੁੰਚੋ, ਜਿਵੇਂ ਵੀ ਹੈਗਾ ਜ਼ਰੂਰ ਪਹੁੰਚੋ।
ਬਚ ਜੂਗਾ ਆਪਰੇਸ਼ਨ?
ਹਾਂਜੀ, ਕਿਉਂਕਿ ਦੇਖੋ ਮੈਂ ਇਹ ਸਰ ਦੀ ਇੱਕ ਚੀਜ਼ ਪੜ੍ਹੀ ਆ, ਇਸ ਚੀਜ਼ ਨੇ ਹੀ ਮੈਨੂੰ ਮਤਲਬ ਕਿ ਮੇਰੇ ਅੰਦਰ ਇੰਨਾ ਜ਼ਿਆਦਾ ਕੌਨਫੀਡੈਂਸ ਬਿਲਡ ਕਰ ਦਿੱਤਾ ਕਿ ਮੈਂ ਕਹਿੰਦੇ ਵੀ ਹਾਂ ਪਰਮਾਤਮਾ ਹੈਗਾ ਆ ਇੱਕ ਤੁਹਾਡੇ ਲਈ। ਇਹ ਇੱਕ ਸੂਰਜ ਦੀ ਕਿਰਨ ਵਾਂਗ ਲੱਗਿਆ ਮੈਨੂੰ ਬਸ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਆਪਣਾ ਤਜਰਬਾ ਸਾਡੇ ਨਾਲ ਸਾਂਝਾ ਕਰਨ ਵਾਸਤੇ। ਹੋਰ ਵੀ ਲੋਕ ਹੈਗੇ ਨੇ ਜਿਹੜੇ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਕੇ ਉਹਨਾਂ ਦਾ ਤਜਰਬਾ ਹਾਸਿਲ ਕਰਨ ਦੀ ਕੋਸ਼ਿਸ਼ ਕਰ ਰਹੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਗੁਰਨਾਮ ਸਿੰਘ, ਫਤਿਹਗੜ੍ਹ ਸਾਹਿਬ ਤੋਂ।
ਅੱਛਾ, ਕਿੱਥੋਂ ਆਏ ਹੋ ਗੁਰਨਾਮ ਜੀ? ਕੀ ਪ੍ਰੋਬਲਮ ਲੈ ਕੇ ਆਏ ਹੋ?
ਮੈਂ 2005 'ਚ ਬੱਸ 'ਚੋਂ ਗਿਰ ਗਿਆ ਸੀ ਅਤੇ ਜਦ ਤਾਂ ਪਤਾ ਨਹੀਂ ਲੱਗਿਆ ਜੋਨੀ ਟਾਈਮ 'ਤੇ, ਹੌਲੀ ਹੌਲੀ ਕਰਦੇ ਕਰਦੇ ਕੰਮ ਵੱਧ ਗਿਆ।
ਅੱਛਾ।
ਹੁਣ ਮੈਂ PGI 16 32 Bombay ਜਿੰਨੇ ਹਸਪਤਾਲ 'ਚ ਗਿਆ, ਸਾਰਿਆਂ ਨੇ ਵੀ ਲਾਸਟ ਕਰਦਾ ਆਪਰੇਸ਼ਨ, ਔਰ ਕੁਛ ਨਹੀਂ ਹੈਗਾ ਰੀੜ੍ਹ ਦੀ ਹੱਡੀ ਦਾ।
ਕੀ ਹੋਇਆ ਕੀ ਸੀ ਜੀ?
ਮੈਂ ਲੱਤ ਇੱਥੇ ਪੇਨ ਹੋਣਾ ਅਤੇ ਬਾਕੀ ਜਦ ਤੁਰਨਾ, ਜਿਸ ਤਰ੍ਹਾਂ ਇੱਥੇ ਤੇ ਚਾਰ ਫਰਲਾਂਗਾਂ ਤੁਰ ਲਈਆਂ, ਥੱਲੀਆਂ ਲੱਤਾਂ ਡੈਡ, ਪਿੱਛਾ ਹਾਂ ਮਤਲਬ ਕਿ ਸੁੰਨ ਨਹੀਂ, ਮਤਲਬ ਕਿ ਝੂਟੀਆਂ ਪੈ ਜਾਂਦੀਆਂ ਸੀ, ਫਿਰ ਗਿਰ ਜਾਂਦਾ ਸੀ।
ਠੀਕ ਹੈ। ਅੱਛਾ, ਹੇਠੋਂ ਸੁੰਨ ਹੋ ਜਾਂਦੇ ਸੀ। ਅੱਛਾ,
ਹੁਣ ਇਹ ਲੱਤ ਨੂੰ, ਹਾਂ, ਅਤੇ ਤੁਰ ਆਹ ਲੱਤ ਨੂੰ ਪ੍ਰੋਬਲਮ ਆ ਗਈ ਵਿੱਚੋਂ।
ਤੁਰੇ ਜਾਂਦੇ ਗਿਰ ਜਾਂਦੇ ਸੀ ਤੁਸੀਂ? ਬੱਸ 'ਚੋਂ ਕਿਵੇਂ ਡਿੱਗੀ ਪਹਿਲਾਂ ਉਹ ਵੀ ਦੱਸ ਦਿਓ ਥੋੜ੍ਹੀ ਜਿਹੀ, ਤਾਂ ਕਿ ਜਿਹੜੇ ਦਰਸ਼ਕ ਦੇਖ ਰਹੇ ਨੇ, ਬੱਸਾਂ 'ਚ ਸਫ਼ਰ ਕਰਦੇ ਨੇ, ਉਹ ਥੋੜ੍ਹਾ ਜਿਹਾ ਸੁਚੇਤ ਹੋ ਜਾਣ।
ਮੈਂ ਚੰਡੀਗੜ੍ਹ ਬੱਸ ਚਲਾਉਂਦਾ ਸੀ ਸਿਟੀ ਵਿੱਚ, ਡਰਾਈਵਰ, ਬਾਈਕ ਡਰਾਈਵਰ, ਉੱਪਰ ਸਾਫ਼ ਕਰਨ ਗਿਆ, ਉੱਥੇ ਗਿਰ ਗਿਆ ਸੀ ਡੱਕ 'ਤੇ।
ਅੱਛਾ ਅੱਛਾ, ਸਫਾਈ ਕਰਦੇ ਕਰਦੇ ਡਿੱਗੇ ਸੀ।
ਹਾਂ, ਆਪਣਾ ਮਤਲਬ ਕਿ ਸ਼ੀਸ਼ੇ ਸਾਫ਼ ਨਹੀਂ ਕਰਦੇ ਹੁੰਦੇ, ਜਦ ਨੀਚੇ ਸ਼ੀਸ਼ੇ ਸਾਫ਼ ਕਰਦਾ ਨੀਚੇ ਗਿਰ ਗਿਆ ਸੀ ਮੈਂ, ਉਹ ਥੱਲੇ ਵੱਜਾ ਲੱਕ ਬਾਈਕ ਮੇਰੀ।
ਮੈਂ ਸਮਝ ਗਿਆ ਜੀ, ਠੀਕ ਹੈ, ਠੀਕ, ਓਕੇ ਓਕੇ ਓਕੇ।
ਉਹਦੇ ਬਾਅਦ ਪਹਿਲਾਂ ਗੱਲ ਨਹੀਂ ਗੌਰੀ, ਬਾਅਦ 'ਚ ਹੁਣ ਜ਼ਿਆਦਾ ਕੰਮ ਔਖਾ ਹੋ ਗਿਆ, ਫਿਰ ਛੱਡਿਆ ਕੋਈ ਹਸਪਤਾਲ ਕੋਈ ਨਹੀਂ ਛੱਡਿਆ। ਮੈਂ ਹਰ ਹਸਪਤਾਲ ਚਲੇ ਗਿਆ, ਉਹ ਸਾਰੇ ਆਪਰੇਸ਼ਨ ਦਾ ਰੋਪੜ ਵਾਲਾ ਵੀ ਜਾਇਆ, ਅਪਾਇੰਟਮੈਂਟ ਲੈ ਗਏ, ਬੰਬੇ ਵੀ ਜਾਇਆ, ਬਹੁਤ ਬੜਾ, ਅਤੇ ਸਾਰਿਆਂ ਨੇ ਆਪਰੇਸ਼ਨ ਦੱਸਤਾ ਸੀ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਫਿਰ ਇਹ ਤਾਂ ਬੈਠ ਬੈਠ ਕੇ YouTube 'ਤੇ ਦੇਖ ਲਿਆ ਮੈਂ, ਉਹ ਵਿੱਚ ਮੈਂ ਕਿਹਾ ਚੱਲ ਇੱਥੇ ਜਾਇਆ ਹੁੰਦਾ ਇੱਕ ਵਾਰ। ਮੈਂ
ਇਹ ਚਲੋ ਜਿੱਥੇ ਹੋਰ ਜਾਏ ਇੱਥੇ ਵੀ ਜਾਏ।
ਇੱਕ ਦਿਨ ਆਇਆ, ਹੁਣ ਮੈਂ ਪਰਸੋਂ ਤੇ ਉੱਥੇ ਜਾਇਆ ਸੀ ਤੇ ਇੱਕ ਅੱਜ ਆਇਆ, ਤੇ ਉਹ ਇੱਕ ਲੱਤ ਜਿਹੜੇ ਚੱਪਲ ਨਾ ਪਤਾ ਨਹੀਂ ਸੀ ਲੱਗਦਾ, ਉਹ ਪਤਾ ਲੱਗਣ ਲੱਗ ਗਿਆ।
ਅੱਛਾ, ਵੀ ਜੁੱਤੀ ਲੈ ਕੇ ਗਿਰ ਜਾਂਦੀ ਸੀ?
ਨਹੀਂ, ਚੱਪਲ ਦਾ ਪਤਾ ਨਹੀਂ ਸੀ ਲੱਗਦਾ ਵੀ ਚੱਪਲ ਪਾਈ ਹੈ ਕਿ ਨਹੀਂ ਪਾਈ।
ਪਾਈ ਹੋਈ ਹੈ, ਨਹੀਂ ਪਾਈ।
ਹਾਂ, ਹੁਣ ਚੱਪਲ ਦਾ ਪਤਾ ਲੱਗਣ ਲੱਗ ਗਿਆ। ਤੇ ਬਾਕੀ ਰਹੀ ਗੱਲ ਦੂਸਰੀ, ਉਂਗਲਾਂ ਨਹੀਂ ਸੀ ਮੁੜਦੀਆਂ ਨੀਚੇ ਪੈਰ ਦੀਆਂ, ਉਹ ਆਪਣੇ ਆਪ ਮੁੜਦੀਆਂ ਹੁਣ।
ਅੱਛਾ, ਮੁੜਦੇ ਨੇ ਕਿਵੇਂ? ਦਿਖਾਓ ਤੇ ਖੋਲ ਕੇ ਦਿਖਾਓ ਜ਼ਰਾ।
ਹੁਣ ਮੁੜਦੀਆਂ ਹੁਣ।
ਸੋ ਤੁਸੀਂ ਦੇਖੋ, ਇਹਨਾਂ ਦਾ ਕਹਿਣਾ ਸੀ
ਹਾਂ, ਪਹਿਲਾਂ ਆਇਨੇ ਆਏ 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 ਨਹੀਂ ਆਏ ਮੁੜਦੀਆਂ, ਪੂਰੀਆਂ ਮੁੜਦੀਆਂ ਉਂਗਲਾਂ।
ਇੰਨਾ ਜ਼ਿਆਦਾ ਫਰਕ ਪੈ ਗਿਆ ਇੱਕ ਵਾਰ 'ਚ ਹੀ।
ਹਾਂ, ਅੱਜ ਦੂਈ ਵਾਰੀ ਹੋਇਆ ਅੱਜ।
ਅੱਜ ਦੂਸਰੀ ਵਾਰ ਹੋਈ।
ਹਾਂ, ਤੇ ਬਾਕੀ ਪੇਨ ਬਹੁਤ ਆ ਹਲੇ, ਪੇਨ ਤਾਂ ਦੇਖੋ ਕਹਿੰਦੇ ਹੋ ਜਾਊਗਾ ਠੀਕ ਹੌਲੀ ਹੌਲੀ। ਇਹਨਾਂ ਨੇ ਇਹੀ ਕਿਹਾ L4 L5 ਦਾ ਕੋਈ ਦੱਸਿਆ ਇਹਨਾਂ ਨੂੰ, ਐਕਸਰਾ ਕਰਾਏ ਸੀ ਇੱਥੇ ਦੇ।
ਮਤਲਬ ਤੁਹਾਡੇ 'ਚ ਇੰਪਰੂਵਮੈਂਟ ਹੈ?
ਹਾਂ, ਦੋ ਚ ਹੋਇਆ ਵਾ।
ਦੋ 'ਚ ਹੋਇਆ।
ਹਾਂ, ਤਾਂ ਹੀ ਆਇਆ, ਨਹੀਂ ਆਉਣਾ ਨਹੀਂ ਸੀ।
ਜੀ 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 ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਇੱਕ ਹੋਰ ਸਾਡੇ ਨਾਲ ਵੀਰ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਸਰ। ਸਰ ਸੰਦੀਪ।
ਅੱਛਾ, ਕਿੱਥੋਂ ਆਏ ਹੋ?
ਸਰ ਰੋਪੜ ਤੋਂ ਜੀ।
ਰੋਪੜ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ ਸੰਦੀਪ ਜੀ?
ਸਰ ਸਪਾਈਨ ਦੀ ਪ੍ਰੋਬਲਮ ਹੈ, ਇਹ ਐਸ ਬਣ ਗਿਆ ਸੀ, ਉਹ ਵੀ ਸਪਾਈਨ ਦਾ ਐਸ ਬਣਿਆ ਪਿਆ ਸੀ ਪਿੱਠ ਦਾ।
ਅੱਛਾ,
ਐਕਚੁਅਲੀ ਤੁਹਾਡੀ ਵੀਡੀਓ ਦੇਖੀ, ਕਿਸੇ ਫਰੈਂਡ ਨੇ ਭੇਜਿਆ ਲਿੰਕ ਅਤੇ ਮੈਂ ਤਾਂ ਕਾਫੀ ਜਗ੍ਹਾ ਘੁੰਮ ਗਿਆ ਸੀ, PGI ਵੀ ਚੈੱਕ ਕਰਾ ਲਿਆ, ਆਪਣੇ ਲੋਕਲ ਰੋਪੜ ਵੀ ਕਈ ਜਗ੍ਹਾ ਸਪੈਸ਼ਲਿਸਟ ਦਿਖਾ ਲਿਆ, jalandhar ਤੱਕ ਪਹੁੰਚ ਗਿਆ ਸੀ।
ਜੀ ਜੀ
ਐਕਚੁਅਲੀ ਸਭ ਨੇ ਓਪਰੇਸ਼ਨ ਦੱਸਿਆ ਜਾਂ ਕਹਿੰਦੇ ਸਟੀਰੋਇਡ ਦੇ ਇੰਜੈਕਸ਼ਨ ਇੰਜੈਕਟ ਕਰਨੇ ਪੈਣੇ ਤਿੰਨ ਜਾਂ ਫਿਰ ਉਸ ਲੋਕਲ।
ਹਾਂ, ਲੋਕਲ ਲਾ ਲੈਂਦੇ ਨੇ।
ਹਾਂਜੀ, ਬਸ ਪਰ ਕਿਸੇ ਨਾਲ ਇੰਜੈਕਸ਼ਨ ਤਾਂ ਚਲੋ ਮੈਂ ਲਗਵਾਉਣੇ ਨਹੀਂ ਸੀਗੇ, ਪਰ ਓਪਰੇਸ਼ਨ ਦਾ ਵੀ ਥੋੜ੍ਹਾ ਪਰਹੇਜ਼ ਕਰਨਾ ਸੀ।
ਠੀਕ ਹੈ, ਠੀਕ ਹੈ। ਉਮਰ ਕਿੰਨੀ ਹੈ ਤੁਹਾਡੀ?
ਸਰ 35।
35 ਹੈ।
ਹਾਂਜੀ ਸਰ। ਐਕਚੁਅਲੀ ਜਿਸ ਫਰੈਂਡ ਨੇ ਮੈਨੂੰ ਤੁਹਾਡਾ ਲਿੰਕ ਭੇਜਿਆ, ਐਕਚੁਅਲੀ ਉਸ ਫਰੈਂਡ ਨੂੰ ਵੀ ਅੱਜ ਤੱਕ ਪਤਾ ਨਹੀਂ ਹੈ ਕਿ ਮੈਂ ਉਹ ਟਰੀਟਮੈਂਟ ਉਰੇ ਤੋਂ ਕਰਵਾ ਰਿਹਾ। ਐਕਚੁਅਲੀ ਮੈਂ ਕਿਹਾ ਚਲੋ ਜਦ ਥੋੜ੍ਹਾ ਫਰਕ ਪੈ ਜਾਏਗਾ। ਐਕਚੁਅਲੀ ਮੈਨੂੰ 50-60% ਤੱਕ ਫਰਕ ਪੈ ਚੁੱਕਿਆ ਹੈ।
ਠੀਕ ਹੈ।
ਮੈਂ ਬਹੁਤ ਹੱਦ ਤੱਕ, ਮੈਂ ਨਹੀਂ ਤਾਂ ਮੈਂ ਜਿੱਥੇ ਵੀ ਜਾਂਦਾ ਸੀ ਮੈਨੂੰ ਪੇਨ ਕਿਲਰ ਦੇ ਦਿੰਦੇ ਸੀ, ਪਰ ਅਸਰ ਕੁਛ ਨਹੀਂ ਹੁੰਦਾ ਸੀ। ਪਰ ਉਰੇ ਆ ਕੇ ਮੈਨੂੰ ਬਹੁਤ ਹੀ ਜ਼ਿਆਦਾ ਫਰਕ ਪਿਆ ਹੈ। ਹਾਂਜੀ ਸਰ।
ਜੀ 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 ਅੱਛਾ, ਜਦੋਂ ਤੁਸੀਂ ਪਹਿਲੇ ਦਿਨ ਇੱਥੇ ਆਏ ਸੀ, ਪਹਿਲੇ ਦਿਨ ਕਿਹੜੀ ਹਾਲਤ 'ਚ ਆਏ ਸੀ ਤੁਸੀਂ?
ਸਰ ਮੈਂ ਪਹਿਲੇ ਦਿਨ ਮੇਰਾ ਸਰੀਰ ਸਰ ਇਸ ਤਰ੍ਹਾਂ ਸੀ, ਇਸ ਤਰ੍ਹਾਂ ਸੀ, ਬਿਲਕੁਲ ਟੇਢੇ ਸੀ ਸਰ।
ਮਤਲਬ ਬਿਲਕੁਲ ਟੇਢੇ?
ਆਹ ਚੀਜ਼ ਬਾਹਰ ਨਿਕਲੀ ਵੀ ਸੀ ਸਾਰੀ। ਹੁਣ ਫਿਰ ਵੀ ਥੋੜ੍ਹਾ ਜਿਹਾ ਕਾਫੀ ਹੱਦ ਤੱਕ ਥੋੜ੍ਹਾ ਫਰਕ ਹੈ, 50-60% ਤੱਕ ਫਰਕ ਹੈ ਸਰ।
ਕਾਫੀ ਹੱਦ ਤੱਕ ਫਰਕ ਹੈ ਹੁਣ ਤੇ।
ਹਾਂਜੀ ਸਰ,
ਹਜੇ ਥੋੜਾ ਬਹੁਤ ਹੈ ਪਰ ਫਰਕ ਬਹੁਤ ਪਤਾ ਨਹੀਂ ਲੱਗਦਾ ਹੁਣ।
ਪਤਾ ਨਹੀਂ ਲੱਗਦਾ ਜੀ, ਬਹੁਤ ਜ਼ਿਆਦਾ ਸਰ।
ਪਹਿਲਾਂ ਇੰਨੀ ਜ਼ਿਆਦਾ ਪ੍ਰੋਬਲਮ।
ਇੱਦਾਂ ਸਰੀਰ ਟੇਢਾ ਸੀ, ਕਿਤੇ ਜਾਣਾ ਹੀ ਗੱਡੀ 'ਚ ਬੈਠਣਾ ਲੇਟਣਾ ਇੱਦਾਂ, ਬਸ ਇੱਦਾਂ ਹੀ ਲੇਟੇ ਲੇਟੇ ਜਾਣਾ ਸਰ, ਬਹੁਤ ਜ਼ਿਆਦਾ।
ਕੰਮ ਕੀ ਕਰਦੇ ਹੋ ਤੁਸੀਂ?
ਸਰ ਅਸੀਂ ਕਰਦੇ ਸਵਰਾਜ ਮਾਜ਼ਦਾ ਰੋਪੜ ਫੈਕਟਰੀ ਹੈ, ਉੱਥੇ ਕੰਮ ਕਰਦੇ ਸੀ, ਇੰਪਲੋਈ।
ਅੱਛਾ, ਉੱਥੇ। ਅੱਛਾ, ਇੰਪਲਾਈ ਹੋ ਤੁਸੀਂ।
ਹਾਂਜੀ ਸਰ। ਐਕਚੁਅਲੀ 4 ਮਹੀਨੇ ਹੋ ਗਏ ਸੀ ਬੈੱਡ ਪਰ ਪਏ ਨੂੰ। 4 ਮਹੀਨੇ ਤੋਂ ਬਹੁਤ ਹੀ ਦਿੱਕਤ ਸੀ, ਬਹੁਤ ਜ਼ਿਆਦਾ ਦਿੱਕਤ ਸੀ। ਬਸ ਉਹ ਇੱਕ
ਬੈੱਡ ਤੇ ਪਿਆ ਤਾਂ ਬੰਦਾ ਵੈਸੇ ਹੀ ਘਰੇ ਕੰਮ ਕਾਰ ਵਾਲਾ ਤਾਂ ਬੰਦਾ ਵੈਸੇ ਹੀ ਅੱਧਾ ਬਿਮਾਰ ਵੈਸੇ ਹੀ ਹੋ ਜਾਂਦਾ।
ਬਹੁਤ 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 ਬਿਮਾਰ ਹੋ ਜਾਂਦਾ ਸਰ, ਬਹੁਤ ਜ਼ਿਆਦਾ, ਬਹੁਤ ਦਿੱਕਤ ਸੇ ਟਾਈਮ ਕੱਟੇ। ਐਕਚੁਅਲੀ ਸਰ ਨੇ ਕਿਸੇ ਦਾ ਲਿੰਕ, ਜਿਸ ਤਰ੍ਹਾਂ ਤੁਹਾਡਾ ਲਿੰਕ ਦੇ ਜ਼ਰੀਏ ਆਏ ਸੀ, ਪਹਿਲੀ ਸੀਟਿੰਗ 'ਚ ਮੈਨੂੰ 20% ਤੱਕ ਫਰਕ ਪੈ ਗਿਆ, ਸੈਕਿੰਡ ਸੀਟਿੰਗ 'ਚ ਮੈਨੂੰ 60-70% ਤੱਕ ਫਰਕ ਪੈ ਗਿਆ ਸੀ।
ਜੀ ਜੀ ਠੀਕ ਹੈ, ਠੀਕ ਹੈ।
ਪਰ ਐਕਚੁਅਲੀ ਸੈਕਿੰਡ ਸੀਟਿੰਗ 'ਚ ਮੈਂ ਥਰਡ ਸੀਟਿੰਗ ਲੈਣੀ ਸੀ, ਮੈਨੂੰ ਨਾ ਕਿਤੇ ਜਾਣਾ ਪੈ ਗਿਆ ਬਾਹਰ। ਐਕਚੁਅਲੀ ਸਾਡੇ ਨਾ ਚਾਚਾ ਜੀ ਐਕਸਪਾਇਰ ਹੋ ਗਏ।
ਅੱਛਾ ਅੱਛਾ,
ਐਕਚੁਅਲੀ ਥੋੜ੍ਹਾ ਸਰੀਰ ਚੱਲਣ ਲੱਗਿਆ ਸੀ, ਥੋੜ੍ਹਾ ਜਿਹਾ ਅਸੀਂ ਵੀ ਸੋਚਿਆ ਕਿ ਚਲੋ ਜਾਇਆ ਨੇ ਅਣਗਹਿਲੀ ਕਰ ਜਾਂਦੇ।
ਅਣਗਹਿਲੀ ਕਰ ਜਾਂਦਾ ਬੰਦਾ।
ਉਹ ਉੱਥੇ ਚਲੇ ਗਏ, ਵਾਪਸ ਆ ਗਏ। ਜਦੋਂ ਵਾਪਸ ਆ ਗਏ ਉਸ ਤੋਂ ਬਾਅਦ ਮਤਲਬ ਕਿ ਦਿੱਕਤ ਪਹਿਲੇ ਤੋਂ ਵੱਧ ਗਈ। ਉਹ ਫਿਰ ਜੇ ਥਰਡ ਸੀਟਿੰਗ ਲਿੱਤੀ ਤਾਂ ਫਿਰ ਥੋੜ੍ਹਾ ਸੈਟਿੰਗ ਹੋਈ। ਹੁਣ ਫੋਰਥ ਸੀਟਿੰਗ ਹੈ ਮੇਰੀ, ਤਾਂ ਥੋੜ੍ਹਾ ਜਿਹਾ ਫਰਕ ਪਿਆ ਹੈ ਫਿਰ ਹੁਣ।
ਜੀ, ਜਿਹੜੇ ਤੁਹਾਡੇ ਵਰਗੇ ਸਾਡੇ ਯੰਗਸਟਰਸ ਹੈਗੇ ਨੇ ਜਿਨ੍ਹਾਂ ਨੂੰ ਇਸ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਆ ਜਾਂਦੀ ਹੈ, ਉਹਨਾਂ ਨੂੰ ਕੀ ਕਹੋਗੇ?
ਹਾਂਜੀ।
ਤੁਹਾਡਾ ਟੇਢਾਪਣ, ਜਿਵੇਂ ਅਸੀਂ ਦੱਸਦੇ ਹਾਂ ਹਮੇਸ਼ਾ, ਡਾਕਟਰ ਸਾਹਿਬ ਕਹਿੰਦੇ ਨੇ ਜੀ ਵਿੰਗੇ ਸਿੱਧੇ ਲੋਕ ਆਉਂਦੇ ਨੇ ਤੇ ਟੇਢੇ ਵਿੰਗੇ ਆਉਂਦੇ ਨੇ ਤੇ ਸਿੱਧੇ ਹੋ ਕੇ ਜਾਂਦੇ ਨੇ, ਉਹ ਗੱਲ ਠੀਕ ਹੈ?
ਹਾਂਜੀ ਸਰ, ਹੈਗੀ ਇਸ ਤਰ੍ਹਾਂ ਗੱਲ ਠੀਕ ਹੈ। ਇੱਕ ਪੇਸ਼ੈਂਟ ਮੇਰੇ ਤੋਂ ਪਹਿਲੇ ਵੀ ਆਇਆ ਪਹਿਲੇ, ਸ਼ਾਇਦ ਉਹ ਵੀ ਮੇਰੇ ਨਾਲ ਹੀ ਆਇਆ ਸੀ। ਐਕਚੁਅਲੀ ਬਹੁਤ ਵਧੀਆ ਤਰੀਕੇ ਨਾਲ ਸੈੱਟ ਹੋ ਕੇ ਗਿਆ ਹੈ। ਅਸੀਂ ਕਹਿ ਰਹੇ ਕਿ ਅਸੀਂ ਵੀ ਥੋੜ੍ਹੀ ਮਿਹਨਤ ਜ਼ਿਆਦਾ ਕਰੀਏ ਤਾਂ ਹੋਰ ਜਲਦੀ ਸੈੱਟ ਹੋ ਕੇ ਜਾਈਏ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਸੰਦੀਪ ਜੀ ਸਾਰੀ ਗੱਲਬਾਤ ਲਈ। ਸੋ ਤਸਵੀਰਾਂ ਨੇ ਜਿਹੜੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇੱਥੇ, ਮਾਤਾ ਜੀ ਨੇ ਸਾਡੇ ਨਾਲ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਸਰਜੀਤ ਕੌਰ।
ਅੱਛਾ, ਕਿੱਥੋਂ ਆਏ ਹੋ?
ਅਸੀਂ ਨਰੂੜ ਤੋਂ,
ਇਹ ਕਿੱਥੇ ਜੀ?
ਫਗਵਾੜੇ ਵਾਲਾ।
ਅੱਛਾ, ਫਗਵਾੜੇ ਵਾਲਾ। ਕੀ ਪ੍ਰੋਬਲਮ ਲੈ ਕੇ ਆਏ ਹੋ ਮਾਂ ਜੀ?
ਗੋਡਾ ਸੀ ਮੇਰਾ ਜਦ ਦੁਖਦਾ।
ਸੀ ਹੁਣ ਤਾਂ ਨਹੀਂ ਦੁਖਦਾ?
ਹਾਂਜੀ, ਹੁਣ ਨਹੀਂ ਦੁਖਦਾ। ਮੋਟਰਸਾਈਕਲ ਤੇ ਚੜ੍ਹਨ ਲੱਗੀ ਤਾਂ ਪਟਾਕਾ ਜ਼ੋਰ ਨਾਲ ਵੱਜ ਗਿਆ ਸੀ।
ਓਏ ਹੋਏ, ਨਹੀਂ ਮੋਟਰਸਾਈਕਲ ਦਾ ਪਟਾਕਾ ਵੱਜ ਗਿਆ ਸੀ ਗੋਡੇ ਦਾ?
ਹਾਂਜੀ, ਉਹ ਨਾ ਫਿਰ ਗੋਡੇ ਦਾ ਵੇਲ ਪੈ ਗਿਆ ਸੀ ਜਿੱਦਾਂ।
ਅੱਛਾ
ਹਾਂਜੀ ਹਾਂਜੀ, ਬਹੁਤ ਜਗ੍ਹਾ ਦਿਖਾਇਆ, 2 ਸਾਲ ਹੋ ਗਏ ਸੀ ਜਿੱਦਾਂ।
2 ਸਾਲ ਹੋ ਗਏ ਸੀ ਦੁਖਦੇ ਨੂੰ।
ਅੱਛਾ ਜੀ,
ਹਾਂਜੀ, ਤੇ ਇੱਥੇ ਆ ਕੇ ਤੀਜੀ ਵਾਰ ਆਏ ਆ, ਹੁਣ ਠੀਕ ਹੈ, 50% ਤੋਂ ਜ਼ਿਆਦਾ ਠੀਕ ਹੈ।
ਠੀਕ ਹੈ।
ਹਾਂਜੀ।
ਪਤਾ ਜਦੋਂ ਪਟਾਕਾ ਪਿਆ, ਪਟਾਕਾ ਪੈ ਕੇ ਫਿਰ ਡਾਕਟਰਾਂ ਨੇ ਨਹੀਂ ਕਿਹਾ ਵੀ ਹੁਣ ਤੁਹਾਡਾ ਆਪਰੇਸ਼ਨ ਹੋਊਗਾ ਜਾਂ ਕੁਝ ਹੋਰ ਹੋਊਗਾ?
ਕਿਹਾ ਬਹੁਤ ਜਗ੍ਹਾ, ਕਹਿੰਦੇ ਸੀ ਚੇਂਜ ਕਰਨਾ ਪੈਣਾ।
ਕੀ ਕਿਹਾ, ਕੀ ਕਹਿੰਦੇ ਸੀ ਡਾਕਟਰ? ਗੋਡਾ ਚੇਂਜ ਕਰਨਾ ਪੈਣਾ।
ਹਾਂਜੀ ਹਾਂਜੀ, ਮੈਂ ਬਹੁਤ ਜਗ੍ਹਾ ਦਿਖਾਇਆ, ਮੈਂ ਕਿਹਾ ਦਿਖਾਣਾ ਨਹੀਂ ਕਿਤੇ ਹੁਣ। ਇਹ ਕਹਿੰਦੇ ਵੀਡੀਓ ਦੇਖੀ ਆ, ਇੱਕ ਵਾਰੀ ਜਾ ਆਉਂਦੇ ਆ, ਨਹੀਂ ਹੋਊਗਾ ਤਾਂ <laughs> ਮੇਰੇ ਹਸਬੈਂਡ।
ਇਹ ਕੌਣ ਨੇ? ਅੱਛਾ, ਤੁਹਾਡੇ ਘਰ ਦੇ ਨੇ, ਠੀਕ ਹੈ
ਹਾਂਜੀ, ਕਹਿੰਦੇ ਇੱਕ ਵਾਰੀ ਦਿਖਾ ਲੈਂਦੇ ਆ, ਫਰਕ ਪੈ ਜਾਊਗਾ ਤਾਂ ਠੀਕ। ਮੈਂ ਕਿਹਾ ਇੱਦਾਂ ਪੇਨ ਕਿਲਰ ਲੈ ਲੈਣੀ, ਇੰਨੀ ਦਵਾਈ ਖਾਧੀ ਆਰਾਮ ਤਾਂ ਆਉਂਦਾ ਨਹੀਂ। <laughs> ਇੱਥੇ ਫੋਰ ਪੈ ਗਿਆ ਇੱਕੇ ਵਾਰੀ ਨਾਲ।
ਜੀ। ਜੀ ਜੀ।
ਹਾਂਜੀ,
ਅੱਛਾ, ਜਿਹੜੀਆਂ ਤੁਹਾਡੀ ਉਮਰ ਦੀਆਂ ਜਿਹੜੀਆਂ ਔਰਤਾਂ ਹੈਗੀਆਂ ਨੇ ਇਸ ਵੇਲੇ ਤੁਹਾਨੂੰ ਦੇਖ ਰਹੀਆਂ ਨੇ, ਉਹ ਬਹੁਤ ਜ਼ਿਆਦਾ ਪਰੇਸ਼ਾਨ ਨੇ। ਹਰੇਕ ਹੀ ਡਾਕਟਰ ਉਹਨਾਂ ਨੂੰ ਕਹਿੰਦੇ ਤੁਹਾਡੇ ਗੋਡਿਆਂ ਦੀ ਗਰੀਸ ਮੁੱਕ ਗਈ, ਹੁਣ ਤਾਂ ਆਪਰੇਸ਼ਨ ਹੋਊਗਾ। ਉਹਨਾਂ ਨੂੰ ਕੀ ਕਹੋਗੇ? ਜਾਂ ਕੋਈ ਸੱਟ ਲੱਗ ਗਈ ਜਾਂ ਕਿਸੇ ਦਾ ਪਟਾਕਾ ਵੱਜ ਗਿਆ ਗੋਡੇ ਦਾ, ਜਿਵੇਂ ਤੁਹਾਡੇ ਵਾਂਗੂ ਉੱਠਦੇ ਬੈਠਦੇ ਕੋਈ ਵਾਸ਼ਰੂਮ 'ਚ ਡਿੱਗ ਗਏ, ਕੋਈ ਕਿਤੇ ਕੁਝ ਹਾਦਸਾ ਹੋ ਗਿਆ, ਉਹਨਾਂ ਨੂੰ ਕੀ ਕਹੋਗੇ ਜਿਹੜੀ ਆਪਰੇਸ਼ਨ ਤੋਂ ਤੁਹਾਡੇ ਵਾਂਗੂ ਡਰਦੀਆਂ ਵੀ ਨੇ?
ਮੈਂ ਤਾਂ ਸਾਰੀਆਂ ਭੈਣਾਂ ਨੂੰ ਇਹੀ ਕਹੂੰਗੀ, ਇੱਕ ਵਾਰੀ ਜ਼ਰੂਰ ਆਓ ਤੁਸੀਂ, ਆਪਣਾ ਆ ਕੇ ਦੇਖੋ, ਪਤਾ ਲੱਗੇ, ਟਰੀਟਮੈਂਟ ਕਰਾਓ ਸਪਿਨੋ ਕਲੀਨਿਕ ਤੇ।
ਪਹਿਲੀ ਵਾਰ 'ਚ ਤੁਹਾਨੂੰ ਕਿੰਨਾ ਫਰਕ ਪੈ ਗਿਆ?
ਬਹੁਤ ਜ਼ਿਆਦਾ। ਪਹਿਲਾਂ ਘੜੀਸ ਕੇ ਲੱਤ ਤੁਰਦੀ ਸੀ, ਇੱਕ ਪਾਸੇ ਨੂੰ ਝੁੱਕ ਕੇ ਜੇ ਛੋਟੀ ਲੱਤ ਲੱਗਦੀ ਸੀਗੀ।
ਅੱਛਾ, ਉਹ ਡਾਕਟਰ ਸਾਹਿਬ ਕਹਿੰਦੇ ਨੇ ਵੀ ਤੁਹਾਡੀ ਲੱਤ ਛੋਟੀ ਵੱਡੀ ਹੋ ਗਈ,
ਹਾਂ, ਹੁਣ ਠੀਕ ਹੈ ਸਿੱਧਾ। ਇਹਨਾਂ ਨੇ ਤਾਂ ਨਹੀਂ ਕਿਹਾ, ਪਰ ਆਪ ਨੂੰ ਹੀ ਲੱਗਦੀ ਝੋਕਣ ਨਾਲ। ਹਾਂਜੀ, ਇਹ ਕਹਿੰਦੇ ਸੀ ਦਾਨੇ ਦੇ ਵਿਸ਼ਵਾਸ ਦਵਾਇਆ ਵੀ ਠੀਕ ਹੋ ਜਾਊਗਾ, ਚੇਂਜ ਨਹੀਂ ਕਰਨਾ ਪਊਗਾ। <laughs>
ਫਿਰ ਉਹ ਗੱਲ ਸਹੀ ਸਾਬਤ ਹੋਈ ਜੀ।
ਹਾਂਜੀ ਹਾਂਜੀ, ਠੀਕ ਹੈ।
ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਇਸ ਵੇਲੇ ਦਿਖਾ ਰਹੇ ਹਾਂ haqeeqat TV Punjabi ਦੇ ਉੱਤੇ। ਹੋਰ ਵੀ ਬਹੁਤ ਸਾਰੇ ਲੋਕ ਹੈਗੇ ਨੇ ਜਿਹੜੇ ਇੱਥੇ ਪਹੁੰਚੇ ਹੋਏ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਮਨਜੀਤ ਹੈ।
ਅੱਛਾ, ਕਿੱਥੋਂ ਆਏ ਹੋ?
ਅਸੀਂ ਬਠਿੰਡੇ ਤੋਂ ਆਏ।
ਬਠਿੰਡੇ ਤੋਂ ਆਏ ਹੋ। ਉਹ ਅਸੀਂ ਤਾਂ ਕਈ ਵਾਰ ਇੱਧਰ ਨੂੰ ਬਠਿੰਡੇ ਲੁਧਿਆਣੇ ਵਾਲੇ ਏਮਸ ਵਾਲੇ ਪਾਸੇ ਨੂੰ ਭੱਜਦੇ ਹਾਂ, ਬਠਿੰਡੇ ਨੂੰ ਤੁਸੀਂ ਪੁੱਠੀ ਰੇਸ ਲਾ ਲਈ।
ਹਾਂਜੀ ਹਾਂਜੀ।
ਕੀ ਪ੍ਰੋਬਲਮ ਲੈ ਕੇ ਆਏ ਹੋ?
ਸਪਾਈਨ ਦੀ ਸੀ।
ਸੀ ਹੁੰਨੀ ਹੈ ਜੀ?
ਹੁਣ ਹੈ ਫਰਕ ਪੈ ਗਿਆ ਅੱਗੇ ਨਾਲੋਂ।
ਕੀ ਪ੍ਰੋਬਲਮ ਕੀ ਸੀ?
ਤੁਰਿਆ ਨਹੀਂ ਸੀ ਜਾਂਦਾ, ਥੋੜ੍ਹੀ ਟੇਢੀ ਹੋਈ ਵੀ ਸਪਾਈਨ।
ਹਾਂ, ਉਹ ਦਰਦ ਬਹੁਤ ਜ਼ਿਆਦਾ, ਪਹਿਲਾਂ ਠੀਕ ਸੀਗੀ, ਹੁਣ ਬਸ ਥੋੜ੍ਹਾ ਕੰਮ ਕਰ ਲੈਂਦੇ ਸਾਂ ਲੇਟ ਜਾਈਏ, ਥੋੜ੍ਹਾ ਕੰਮ ਕਰ ਲਈ ਲੇਟ ਜਾਈਏ, ਬਸ ਖੜਿਆ ਨਹੀਂ ਸੀ ਜਾਂਦਾ।
ਅੱਛਾ,
ਹੁਣ ਤਾਂ ਇੱਕ ਵਾਰੀ ਆਏ ਆ, ਦੂਜੀ ਵਾਰ ਆਏ ਆ, ਹੁਣ ਠੀਕ ਆ ਥੋੜ੍ਹਾ ਜਿਹਾ।
ਕਿੰਨਾ ਫਰਕ ਹੈ ਪਹਿਲੀ ਵਾਰ ਨਾਲ?
ਨਹੀਂ, ਫਰਕ ਵਾਹਵਾ ਫਰਕ ਹੈਗਾ।
ਅੱਛਾ, ਡਾਕਟਰਾਂ ਨੇ ਕੀ ਦੱਸਿਆ ਸੀ ਕੀ ਪ੍ਰੋਬਲਮ ਹੈ?
ਹਾਂ, 40-50%।
ਕਿਸੇ ਹੋਰ ਨੂੰ ਵੀ ਦਿਖਾਇਆ ਹੋ?
ਹਾਂਜੀ, ਉਹ ਫਿਜ਼ੀਓਥੈਰੇਪੀ ਕਰਾਈ ਸੀ, ਉਹ ਕਹਿੰਦੇ ਬਸ ਐਂ ਹੋ ਜੂਗੀ ਠੀਕ, ਉਹ ਥੋੜ੍ਹਾ ਜਿਹਾ ਠੀਕ ਰਹੀ, ਉਦੋਂ ਬਾਅਦ ਫਿਰ ਪ੍ਰੋਬਲਮ ਆ ਗਈ। ਹਾਂਜੀ।
ਹੁਣ ਜਿਸ ਦਿਨ ਦੇ ਤੁਸੀਂ ਇੱਥੋਂ ਗਏ ਹੋ, ਮੁੜ ਕੇ ਦਰਦ ਹੋਇਆ ਪਹਿਲੀ ਵਾਰ ਤੋਂ ਬਾਅਦ?
ਨਹੀਂ, ਠੀਕ ਆ, ਦਰਦ ਨਹੀਂ ਹੋਇਆ ਹੁਣ ਠੀਕ ਆ।
ਦਰਦ ਨਹੀਂ?
ਨਹੀਂ, ਕੰਮ ਵੀ ਵਧੀਆ ਕਰ ਲੈਂਦੇ ਹਾਂ। ਹਾਂ, ਨਹੀਂ ਤਾਂ ਖੜਿਆ ਨਹੀਂ ਸੀ ਜਾਂਦਾ ਬਿਲਕੁਲ ਵੀ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ।
ਹਾਂ।
ਤਸਵੀਰਾਂ ਨੇ ਜਿਹੜੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਸਾਡਾ ਵੀਡੀਓ ਬਣਾਉਣ ਦਾ ਮਕਸਦ ਵੀ ਇਹੀ ਹੁੰਦਾ ਹੈ ਕਿ ਅਸੀਂ ਤੁਹਾਡੇ ਤੱਕ ਉਹਨਾਂ ਲੋਕਾਂ ਨੂੰ ਜ਼ਰੂਰ ਲੈ ਕੇ ਆਈਏ ਜਿਨ੍ਹਾਂ ਨੂੰ ਅਸੀਂ ਕਹਿ ਲਈਏ ਕਿ ਕਈ ਵਾਰ ਹੁੰਦਾ ਕਿ ਚਲੋ ਰੱਬ ਨੇ ਖੁਦ ਤਾਂ ਨਹੀਂ ਆਉਣਾ ਹੁੰਦਾ, ਪਰ ਰੱਬ ਰੂਪੀ ਰੂਹ ਸਾਡੀ ਜ਼ਿੰਦਗੀ ਦੇ ਵਿੱਚ ਆ ਕੇ ਸਾਡੀਆਂ ਜ਼ਿੰਦਗੀਆਂ ਬਦਲ ਜਾਂਦੀਆਂ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ। ਪਰਮਜੀਤ ਕੌਰ।
ਅੱਛਾ, ਕਿੱਥੋਂ ਆਏ ਹੋ?
ਬੇਗੋਵਾਲ ਤੋਂ।
ਬੇਗੋਵਾਲ ਤੋਂ ਆਏ ਹੋ, ਭੁਲੱਥ ਤੋਂ।
ਹਾਂਜੀ।
ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਹੋ?
ਗੋਡੇ ਦਰਦ ਕਰਦੇ ਕਰਦੇ ਸੀ।
ਕਰਦੇ ਨੇ? ਅੱਛਾ, ਕਰਦੇ ਸੀ, ਹੁਣ ਨਹੀਂ ਕਰਦੇ।
ਨਹੀਂ, ਹੁਣ ਨਹੀਂ ਹੁਣ ਠੀਕ ਨੇ।
ਹੁਣ ਕੀ ਹੋ ਗਿਆ ਜੀ? ਅੱਛਾ, ਕੀ ਹੁੰਦਾ ਕੀ ਸੀ?
ਐ ਲੱਤ ਤੇ ਇਕੱਠੀ ਹੁੰਦੀ ਨਹੀਂ ਸੀ, ਹੁਣ ਇਕੱਠੀ ਹੁੰਦੀ, ਚੌਂਕੜੀ ਵੱਜ ਜਾਂਦੀ ਹੁਣ ਤੇ।
ਅੱਛਾ ਜੀ ਜੀ ਜੀ,
ਬਦਲੀ ਕਰਨ ਵਾਸਤੇ ਕਹਿ ਦਿੱਤਾ ਸੀ, ਪਰ ਅਸੀਂ ਬਦਲੀ ਨਹੀਂ ਕਰਾਇਆ। ਇਹਨਾਂ ਦੀ ਵੀਡੀਓ ਵੇਖ ਕੇ ਅਸੀਂ ਫਿਰ ਇੱਥੇ ਆਏ।
ਅੱਛਾ, ਮਤਲਬ ਤੁਹਾਨੂੰ ਕਹਤਾ ਸੀ ਵੀ ਗੋਡੇ ਬਦਲ ਦਿਓ, ਤੁਸੀਂ ਡਾਕਟਰ ਹੀ ਬਦਲਤਾ।
ਹਾਂਜੀ। ਹਾਂਜੀ, ਡਾਕਟਰ ਤੇ ਅਸੀਂ ਬੜੇ ਘੁੰਮੇ ਆ, ਪਰ ਇੱਥੋਂ ਹੀ ਫਰਕ ਪਿਆ ਸੀ। ਕੋਈ ਜਗ੍ਹਾ ਨਹੀਂ ਛੱਡੀ, ਜਿੱਥੇ ਦੱਸ ਪੈਂਦੀ ਉੱਥੇ ਹੀ ਚੱਲ ਜਾਂਦੇ।
ਅੱਛਾ, ਪੈਸੇ ਕਿੰਨੇ ਕੁ ਲਾਤੇ ਆਪਰੇਸ਼ਨ ਤੋਂ ਬਚਣ ਵਾਸਤੇ?
ਪਰ 4-5 ਲੱਖ ਲਾਤਾ ਹੋਣਾ।
ਨਹੀਂ, ਹੁਣ ਤੁਸੀਂ ਕਹਿ ਰਹੇ ਵੀ ਜਿਵੇਂ ਗੋਡਾ ਤੁਹਾਡਾ ਪਹਿਲਾਂ, ਹੁਣ ਤੁਸੀਂ ਚੱਕ ਕੇ ਦਿਖਾ ਰਹੇ ਹੋ ਪੈਰ, ਐਂ ਚੱਕਿਆ ਜਾਂਦਾ ਸੀ ਪਹਿਲਾਂ?
ਹਾਂ, ਨਾ ਨਾ, ਏਦਾਂ ਘੜੀਸ ਕੇ ਲੱਤ।
ਹੁਣ ਕਿੱਥੇ ਤੱਕ ਚਲੇ ਜਾਂਦੇ ਜੀ?
ਹੁਣ ਤੇ ਤੋੜ ਹੀ ਚੁੱਕਿਆ ਜਾਂਦਾ।
ਅੱਛਾ, ਹੁਣ ਤੇ ਜਿਹੜੇ ਉਹ ਕਹਿੰਦੇ ਸੀ ਵੀ ਆਪਰੇਸ਼ਨ ਕਰਾ ਲਓ, ਉਹ ਡਾਕਟਰਾਂ ਦਾ ਫੋਨ ਨਹੀਂ ਆਇਆ?
ਨਾ। ਨਾ, ਹੁਣ ਨਹੀਂ।
ਅੱਛਾ, ਇਕੱਲੇ ਆਏ ਹੋ ਇੱਥੇ?
ਨਹੀਂ, ਹਸਬੈਂਡ ਆਏ ਨਾ।
ਅੱਛਾ, ਨਾਲ ਹਸਬੈਂਡ ਨੇ, ਨਾਲ ਵੀ ਅਸੀਂ ਗੱਲਬਾਤ ਕਰ ਰਹੇ। ਸਤਿ ਸ਼੍ਰੀ ਅਕਾਲ ਬਾਈ ਜੀ, ਕਿੰਨੀ ਕੁ ਪ੍ਰੋਬਲਮ ਲੈ ਕੇ ਚੱਲੀ ਹੈ, ਕਿੰਨੇ ਟਾਈਮ ਪ੍ਰੋਬਲਮ ਚੱਲੀ ਹੈ ਤੁਹਾਡੀ?
ਸਤਿ ਸ੍ਰੀ ਅਕਾਲ ਜੀ। ਇਹਨਾਂ ਨੂੰ ਘੱਟੋ ਘੱਟ 15 ਸਾਲ ਹੋ ਚੱਲੇ
ਠੀਕ ਠੀਕ ਲਾ ਲਓ, 15 ਸਾਲਾਂ 'ਚ ਜਵਾਕ ਜਵਾਨ ਹੋ ਜਾਂਦਾ।
ਤੇ ਨਹੀਂ 15 ਸਾਲ, 15 ਸਾਲ ਹੋ ਚੱਲੇ ਨੇ ਇਹਨਾਂ ਦੇ ਗੋਡਿਆਂ ਨੂੰ। ਤੇ ਮਤਲਬ ਕਿ ਜਿੱਥੋਂ ਪਹਿਲਾਂ ਉੱਦਾਂ ਟਰੀਟਮੈਂਟ ਪੇਨ ਕਿਲਰ ਐਰਾ ਵਗੈਰਾ ਖਾਂਦੇ ਰਹੇ, ਫਿਰ ਉਹ ਤੋਂ ਬਾਅਦ ਮਤਲਬ ਕਿ ਜਿਹਦੇ ਕੋਲ ਜਾਣਾ, ਡਾਕਟਰ ਨੇ ਕਹਿਣਾ ਗੋਡੇ ਬਦਲੀ ਕਰੋ, ਗੋਡੇ ਬਦਲੀ। ਫਿਰ ਅਸੀਂ ਵੀਡੀਓ ਦੇਖੀ, ਤੁਹਾਡੀ ਵੀਡੀਓ ਪਹਿਲਾਂ ਅਸੀਂ ਦੇਖੀ, ਉਹ ਦੇਖ ਕੇ ਫਿਰ ਅਸੀਂ ਆਏ, ਚੌਥੀ ਵਾਰੀ ਆਏ ਹਾਂ ਹੁਣ ਤੇ ਲੇਕਿਨ ਮਤਲਬ ਕਿ ਬਿਲਕੁਲ ਅਜੇ ਤਿੰਨ ਵਾਰੀ ਟਰੀਟਮੈਂਟ ਹੋ ਗਿਆ ਤੇ ਚੌਥੀ ਵਾਰੀ ਅੱਜ ਆਉਣਾ ਤੇ ਬਿਲਕੁਲ ਹੁਣ ਮਤਲਬ ਕਿ ਸਿਰਫ 25% ਦਾ ਜਾਂ 20% ਰਹਿ ਗਿਆ, ਬਾਕੀ ਇਹ 80% ਠੀਕ ਹੋ ਗਏ।
ਅੱਛਾ ਅੱਛਾ ਜੀ, ਠੀਕ ਹੈ, ਠੀਕ ਹੋ ਗਿਆ, ਮਤਲਬ ਆਪਰੇਸ਼ਨ ਬਚ ਗਿਆ।
ਹਾਂਜੀ ਹਾਂਜੀ ਹਾਂਜੀ।
ਚਲੋ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ। ਸੋ ਇਹ ਤਸਵੀਰਾਂ ਨੇ ਜਿਹੜੀ ਤੁਹਾਨੂੰ ਅਸੀਂ ਇਸ ਵੇਲੇ ਦਿਖਾ ਰਹੇ ਹਾਂ, ਡਾਕਟਰ ਗੁਰਮੀਤ ਸਿੰਘ ਨਾਮਧਾਰੀ ਸਾਡੇ ਨਾਲ ਨੇ। ਡਾਕਟਰ ਸਾਹਿਬ, ਇੱਕ ਵਾਰ ਫੇਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ haqeeqat TV Punjabi ਤੇ।
ਹਾਂਜੀ, thank you ਜੀ, thank you very much. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅੱਛਾ ਡਾਕਟਰ ਸਾਹਿਬ, ਜਦੋਂ ਵੀ ਅਸੀਂ ਤੁਹਾਡੇ ਕੋਲ ਆਉਂਦੇ ਹਾਂ, ਸ਼ੁਰੂਆਤ ਤੁਸੀਂ ਹਮੇਸ਼ਾ ਇਸੇ ਗੱਲ ਤੋਂ ਕਰਦੇ ਹੋ ਕਿ ਜਿਨ੍ਹਾਂ ਨੂੰ ਆਪਰੇਸ਼ਨ ਕਹਿ ਦਿੱਤੇ ਨੇ, ਜੋ ਦਰਦ ਨਿਵਾਰਕ ਗੋਲੀਆਂ ਖਾ ਖਾ ਕੇ ਆਪਣਾ ਸਕਿਨ ਖਰਾਬ ਕਰ ਚੁੱਕੇ ਨੇ, ਆਪਣੇ ਗੁਰਦੇ ਖਰਾਬ ਕਰ ਚੁੱਕੇ ਨੇ, ਤੁਹਾਡਾ ਢੰਗ ਕੀ ਰਹਿੰਦਾ ਹੈ, ਕਿਸ ਤਰੀਕੇ ਨਾਲ ਰਹਿੰਦਾ, ਤੇ ਇਹਨਾਂ ਨੂੰ ਜਿਹੜਾ ਬੈਠੇ ਨੇ ਇਹਨਾਂ ਨੂੰ ਕੀ ਪ੍ਰੋਬਲਮ ਸੀ?
ਦੇਖੋ, ਜਿਹੜੀਆਂ ਗੋਲੀਆਂ ਨੇ ਜਾਂ ਉਹਨਾਂ 'ਚ ਪੇਨ ਕਿਲਰ ਨੇ, ਸਟੀਰੋਇਡ ਨੇ, ਸਾਰੀ ਦੁਨੀਆ ਜਾਣਦੀ ਹੈ, ਜੱਗ ਜ਼ਾਹਿਰ ਜੀ ਗੱਲ ਹੈ ਵੀ ਇਹਨਾਂ ਨੇ ਬੋਡੀ ਨੂੰ ਖਰਾਬ ਹੀ ਕਰਨਾ, ਗਾਂਹ ਜਾ ਕੇ ਹੋਰ ਦਵਾਈਆਂ ਕੰਮ ਕਰਨਾ ਹੀ ਬੰਦ ਕਰ ਦਿੰਦੀਆਂ ਨੇ।
ਹੂੰ ਠੀਕ ਹੈ, ਠੀਕ ਹੈ,
ਠੀਕ ਹੈ। ਸਾਡਾ ਜਿਹੜਾ ਕੰਮ ਹੈ ਉਹਨੂੰ ਜੇ ਫੰਡਾਮੈਂਟਲੀ ਅਸੀਂ ਲਈਏ ਤਾਂ ਉਹ ਜਿਹੜਾ ਸਾਡਾ ਸਕੈਲੇਟਨ ਹੈ ਬੋਡੀ ਦਾ, ਉਹਦੀ ਅਲਾਈਨਮੈਂਟ ਹੈ, ਉਹਨੂੰ ਅਲਾਈਨ ਕਰਨਾ, ਰਾਈਟ ਅਲਾਈਨ ਕਰਨਾ।
ਹਾਂਜੀ, ਠੀਕ ਹੈ, ਠੀਕ ਹੈ,
ਅਸੀਂ ਡੇ ਟੂ ਡੇ ਲਾਈਫ ਦੇ ਵਿੱਚ ਬੈਡ ਪੋਸਚਰਸ ਕਰਕੇ ਉਹਦੇ ਅਲਾਈਨਮੈਂਟ ਨੂੰ ਹਿਲਾ ਲੈਂਦੇ ਹਾਂ, ਉਹ ਵਿੰਗਾ ਟੇਢਾ ਹੋ ਜਾਂਦਾ, ਰੀੜ੍ਹ ਦੀ ਹੱਡੀ ਟੇਢੀ ਹੋ ਗਈ, ਗੋਡੇ ਵਿੰਗੇ ਹੋ ਗਏ, ਚੋਲਿਆਂ 'ਤੇ ਫਰਕ ਪੈ ਗਿਆ। ਅਤੇ ਇਹਨਾਂ ਚੀਜ਼ਾਂ ਨੂੰ ਲੈ ਕੇ ਅਸੀਂ ਅਲਾਈਨਮੈਂਟ ਬਿਲਕੁਲ ਐਕੂਰੇਟ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅਤੇ ਜਦੋਂ ਐਕੂਰੇਟ ਹੋ ਗਈ, ਬਲੱਡ ਦਾ ਫਲੋ ਚੱਲ ਪਿਆ, ਬ੍ਰੇਨ ਤੋਂ ਜਿਹੜੇ ਸਿਗਨਲ ਜਾ ਰਹੇ ਨੇ ਉਹ ਪ੍ਰੋਪਰ ਥੱਲੇ ਤੱਕ ਜਾਣ ਲੱਗ ਪਏ, ਪੈਰਾਂ ਤੱਕ, ਬੰਦਾ ਠੀਕ ਫੀਲ ਕਰਦਾ, ਓਕੇ ਹੋ ਜਾਂਦਾ।
ਠੀਕ ਹੈ, ਠੀਕ ਹੈ, ਠੀਕ ਹੈ। ਜੀ ਜੀ ਜੀ। ਅੱਛਾ, ਤੁਹਾਡੇ ਕੋਲ ਜ਼ਿਆਦਾਤਰ ਉਹ ਲੋਕ ਹੀ ਆਉਂਦੇ ਨੇ ਜਾਂ ਤਾਂ ਜਿਹੜੇ ਵਿੰਗੇ ਹੋਏ ਹੋਏ ਨੇ, ਵਿੰਗੇ ਟੇਢੇ ਹੋਏ ਹੋਏ ਨੇ, ਜਾਂ ਜਿਨ੍ਹਾਂ ਨੂੰ ਆਪਰੇਸ਼ਨ ਦੱਸਤਾ?
ਹਾਂਜੀ, ਜ਼ਿਆਦਾਤਰ ਨਹੀਂ ਜੀ, ਆਉਂਦੇ ਹੀ ਉਹ ਨੇ, ਸਾਰੇ ਉਹੀ ਆਉਂਦੇ ਨੇ ਜਿਨ੍ਹਾਂ ਨੂੰ ਸਪਾਈਨ ਦਾ, ਰੀੜ੍ਹ ਦੀ ਹੱਡੀ ਦਾ ਆਪਰੇਟ ਦੱਸ ਦਿੱਤਾ, ਗੋਡੇ ਟੇਢੇ ਹੋ ਗਏ ਨੇ, ਰੀੜ੍ਹ ਦੀਆਂ ਹੱਡੀਆਂ ਵਿੰਗੀਆਂ ਹੋ ਗਈਆਂ ਨੇ, ਉਹ ਗੋਡੇ ਬਦਲਣ ਵਾਸਤੇ ਕਹਿ ਦਿੱਤਾ।
ਅੱਛਾ ਜੀ।
ਗੋਡੇ ਵਾਲੇ ਤਾਂ ਸਾਰੇ ਹੀ ਉਹ ਹੋਣੇ ਜਿਨ੍ਹਾਂ ਦੇ ਗੋਡੇ ਬਦਲਣ ਨੂੰ ਕਹਿ ਦਿੱਤਾ।
ਠੀਕ ਹੈ,
ਠੀਕ ਹੈ ਜੀ। ਅਤੇ ਬੇਨਤੀ ਵੀ ਇਹੀ ਹੈ ਵੀ ਆਪਰੇਟ ਚਲੋ ਤੁਸੀਂ ਉਹ ਲਾਸਟ ਵਿੱਚ ਰੱਖ ਲਓ, ਜ਼ਿੰਦਗੀ ਬਹੁਤ ਪਈ ਹੈ, ਅਤੇ ਆਪਰੇਟ ਤੋਂ ਪਹਿਲਾਂ ਇੱਕ ਵਾਰੀ ਜ਼ਰੂਰ ਦਾਸ ਨੂੰ ਮਿਲੋ ਅਤੇ ਮਹਾਰਾਜ ਕਿਰਪਾ ਕਰਨਗੇ ਅਤੇ ਫਰਕ ਪਊਗਾ।
ਠੀਕ ਹੈ,
ਅਸੀਂ ਮਤਲਬ ਦਾਅਵਾ ਤਾਂ ਨਹੀਂ ਕਰਦੇ ਇਸ ਗੱਲ ਦਾ ਵੀ ਫਰਕ ਪੈਣਾ, ਪਰ ਮਹਾਰਾਜ ਦੀ ਕਿਰਪਾ ਜ਼ਰੂਰ ਹੋਏਗੀ।
ਠੀਕ ਹੈ।
ਹਾਂ, ਕਿਉਂਕਿ ਕਾਨੂੰਨੀ ਤੌਰ 'ਤੇ ਬੱਝੇ ਹੋਏ ਆ ਵੀ ਦਾਅਵਾ ਗਰੰਟੀ ਦੇ ਨਹੀਂ ਸਕਦੇ ਅਸੀਂ ਕਿਸੇ ਗੱਲ ਦੀ।
ਜੀ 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 ਜੀ।
ਹਾਂਜੀ ਹਾਂਜੀ, ਕੋਸ਼ਿਸ਼ ਪੂਰੀ ਹੁੰਦੀ।
ਸੋ ਜਿਹੜੇ ਇਹ ਮਾਂ ਜੀ ਬੈਠੇ ਨੇ ਤੇ ਇਹਨਾਂ ਨੂੰ ਕੀ ਪ੍ਰੋਬਲਮ ਸੀ?
ਇਹਨਾਂ ਦੇ ਗੋਡਿਆਂ ਦੀ ਪ੍ਰੋਬਲਮ ਹੈ ਜੀ, ਗੋਡੇ ਟੇਢੇ ਹੋ ਗਏ ਨੇ ਇਹਨਾਂ ਦੇ,
ਅੱਛਾ ਅੱਛਾ,
ਅਤੇ ਇੱਧਰੋਂ ਗੋਡੇ ਨਾਲ ਲੱਗਣ ਲੱਗ ਪਏ ਨੇ ਅਤੇ ਗੋਡਿਆਂ 'ਚ ਇੱਧਰੋਂ ਗੈਪ ਜ਼ਿਆਦਾ ਆ ਗਿਆ, ਇੱਧਰੋਂ ਗੈਪ ਖਤਮ ਹੋ ਗਿਆ।
ਠੀਕ ਹੈ,
ਅਤੇ ਇਹਦੇ ਨਾਲ ਜਿਹਨੂੰ ਅਸੀਂ ਦੇਸੀ ਭਾਸ਼ਾ 'ਚ ਗਰੀਸ ਕਹਿ ਦਿੰਦੇ ਹਾਂ, ਕਾਰਟਲੇਜ ਕਹਿ ਦਿੰਦੇ ਹਾਂ, ਠੀਕ ਹੈ ਜੀ, ਉਹ ਚੀਜ਼ ਲੁਬਰੀਕੇਸ਼ਨ ਗੋਡਿਆਂ 'ਚ ਖਤਮ ਹੋ ਜਾਂਦੀ ਹੈ।
ਠੀਕ ਹੈ।
ਅਤੇ ਇਹਨਾਂ ਨੂੰ ਹੁਣ ਤੁਸੀਂ ਬਣਾਈ ਹੋਣੀ ਹੈ ਇਹਨਾਂ ਦੀ ਵੀਡੀਓ ਜਾਂ ਬਣਨੀ, ਹਾਂ, ਅਤੇ ਆਰਾਮ ਕਿੰਨਾ ਇਹ ਆਪ ਹੀ ਦੱਸਣਗੇ।
ਹਾਂਜੀ, ਪੁੱਛਿਆ ਜੀ ਅਸੀਂ ਇਹਨਾਂ ਨੂੰ।
ਅਤੇ ਉਹਨਾਂ ਟੇਢੇ ਗੋਡੇ ਵੀ ਅਸੀਂ ਸਿੱਧੇ ਕਰ ਦੇਣੇ ਆ ਇਹਨਾਂ ਦੇ, ਅਤੇ ਹੁਣ ਐਕਸਰੇ ਚੇਂਜ ਹੋ ਚੁੱਕੇ ਹੋਣਗੇ, ਅਸੀਂ ਕਰਾਏ ਨਹੀਂ ਹਜੇ, ਅੱਗੇ ਜਾ ਕੇ ਕਰਾਵਾਂਗੇ।
ਜੀ ਜੀ, ਇਹਨਾਂ ਨੇ ਸਾਰਾ ਕੁਝ ਦੱਸ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਅਸੀਂ ਸ਼ੇਅਰ ਕੀਤੀਆਂ ਨੇ, ਕਿਸ ਤਰੀਕੇ ਨਾਲ ਲੋਕ ਬੜੇ ਦੁਖੀ ਹੋ ਕੇ ਇੱਥੇ ਪਹੁੰਚਦੇ ਨੇ ਔਰ ਉਹਨਾਂ ਦਾ ਕਹਿਣਾ ਹੈ ਕਿ ਉਹ ਕਾਫੀ ਸੈਟੀਸਫਾਈ ਹੈਗੇ ਨੇ। ਜੋ ਦਿੱਕਤਾਂ, ਜੋ ਪਰੇਸ਼ਾਨੀਆਂ ਉਹ ਲੈ ਕੇ ਆਉਂਦੇ ਨੇ, ਲਗਭਗ ਉਹਨਾਂ ਦਾ ਜਿਹੜਾ ਇਲਾਜ ਹੈਗਾ ਇੱਥੇ ਬਿਨਾਂ ਪੇਨ ਕਿਲਰ ਤੋਂ, ਬਿਨਾਂ ਕਿਸੇ ਦਵਾਈ ਤੋਂ ਜਿਹੜਾ ਉਹ ਹੋ ਰਿਹਾ। ਸੋ ਤੁਹਾਨੂੰ ਦੱਸ ਦਈਏ ਕਿ ਜਿਹੜਾ ਸਪਾਈਨ ਐਂਡ ਕਲੀਨਿਕ ਜਿਹੜਾ ਹੈ, ਸਪਾਈਨ ਔਨ ਕਲੀਨਿਕ ਜਿਹੜਾ ਹੈ, ਉਹ ਹੰਬੜਾ ਰੋਡ ਦੇ ਉੱਤੇ ਰਾਮ ਸ਼ਰਣਮ ਆਸ਼ਰਮ ਹੈਗਾ, ਉਹਦੇ ਬਿਲਕੁਲ ਸਾਹਮਣੇ ਹੈ ਔਰ ਇਹ ਕਿਚਲੂ ਨਗਰ ਵੱਜਦਾ ਹੈ। ਕਿਚਲੂ ਨਗਰ ਲੁਧਿਆਣੇ ਦਾ, ਲੁਧਿਆਣਾ ਸ਼ਹਿਰ ਦੇ ਵਿੱਚ ਕਿਚਲੂ ਨਗਰ ਹੈਗਾ, ਹੰਬੜਾ ਰੋਡ ਦੇ ਉੱਤੇ ਇਹ ਪੈਂਦਾ। ਸੋ ਉਮੀਦ ਕਰਦਾ ਇਹ ਵੀਡੀਓ ਨੂੰ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ। ਜਿਹੜੇ ਲੋਕਾਂ ਨੂੰ ਵੱਖ-ਵੱਖ ਦਿੱਕਤਾਂ, ਵੱਖ-ਵੱਖ ਪਰੇਸ਼ਾਨੀਆਂ ਨੇ, ਉਹ ਇੱਥੇ ਆ ਕੇ ਡਾਕਟਰ ਗੁਰਮੀਤ ਸਿੰਘ ਨਾਮਧਾਰੀ ਹੋਰਾਂ ਨਾਲ ਸੰਪਰਕ ਕਰ ਸਕਦੇ ਨੇ। ਧੰਨਵਾਦ। ਹੁਣ ਓਪਨਿੰਗ ਹੋਏਗੀ।